ਇਹ ਨਹੀਂ ਕਿ ਵੀ ਆਪਾਂ ਆਂਡੇ ਲਵਾਏ ਚੱਕੀ ਜਾਂਦੇ ਆ ਆਂਡੇ, ਨਾ, ਉਹਨਾਂ ਦੇ ਥੱਲੇ ਪਿਲਾ ਲਓ। ਨਹੀਂ ਤਾਂ ਜਿੱਦਾਂ ਦਸ ਕੁ ਦਿਨ ਆਂਡੇ ਪਏ ਰਹਿਣ ਦਿਆ ਕਰੋ, ਫਿਰ ਦੂਜੇ Kabootar ਨਾ ਇੱਕ ਛੋਟਾ ਰਹਿ ਜਾਂਦਾ, ਇੱਕ ਵੱਡਾ ਹੋ ਜਾਂਦਾ, ਉਹਦਾ ਕਿਸੇ ਨਾਲ। ਬਾਈ ਜਿਹੜੇ ਕਾਲੇ ਭੱਬੂ ਆਪਾਂ ਕਹਿੰਦੇ ਚੰਗੇ ਹੁੰਦੇ, ਇਹ ਬਾਈ ਕੋਈ ਚੰਗੇ ਨਹੀਂ ਆ। ਇਹ ਬੱਚੇ ਥੱਲੇ ਖਾ ਜਾਂਦੇ ਆ, ਖੂਨ ਪੀਂਦੇ Kabootar ਦਿਨੋਂ ਦਿਨ। ਸੌਖਾ ਤਰੀਕਾ ਬਾਈ ਮੈਂ ਤੁਹਾਨੂੰ ਦੱਸਦਾ, ਜੇ ਟਾਈਮ ਤੁਸੀਂ ਨਹੀਂ ਖਰਾਬ ਕਰਨਾ ਚਾਹੁੰਦੇ। ਆਪਾਂ ਕਹਿੰਦੇ ਨਾ ਵੀ ਯਾਰ ਨਹੀਂ, ਹੁਣ ਕਈ ਇੱਥੇ ਅੱਸੀ ਜਾਂ ਨੱਬੇ ਪਰਸੈਂਟ ਇੱਦਾਂ ਦੇ ਬੰਦੇ ਵੀ ਆਪਾਂ ਜਿੰਨੇ ਵੀ ਬਾਈ ਵੀਡੀਓ ਦੇ ਦੇਣ, ਨੱਬੇ ਪਰਸੈਂਟ ਇੱਦਾਂ ਕਰਦੇ ਆ, ਆਪਾਂ ਇੱਕ ਕਬੂਤਰੀ ਦੇ ਬੱਚੇ ਕਢਾਈ ਕਰਿਆ ਕਰੋ, ਕਿਸੇ ਦੇ ਪਿੱਛੇ ਲੱਗ ਕੇ ਜਾਨਵਰ ਆਪਣਾ ਦੇ ਨਾ ਦਿਆ ਕਰੋ ਵੀ ਯਾਰ ਕੋਈ ਕਹਿ ਦੇਵੇ ਯਾਰ ਬਾਈ ਤੇਰਾ Kabootar ਨਹੀਂ ਚੰਗਾ, ਲਫਾ ਦਫਾ ਕਰ ਇਹਨੂੰ, ਦੇ ਕਿਸੇ ਨਾ ਕਿਸੇ ਨੂੰ, ਹਨਾ। ਐਦਾਂ ਨਾ ਦਿਆ ਕਰੋ ਜਿੰਨੇ ਚਿਰ ਤੁਸੀਂ ਬੱਚੇ ਕਢਾ ਕੇ ਉਹਦੇ ਛੱਡ ਨਹੀਂ ਲੈਂਦੇ, ਕਰੀ ਡਾ ਕੇ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ ਐਨਆਰਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਾਬੇ ਆ ਗਏ ਕੋਠੇ ਤੇ ਉੱਠ ਕੇ, ਤੇ ਸਵੇਰ ਦਾ ਟਾਈਮ ਆ ਤੇ ਮਾਹੌਲ ਬਾਹਲਾ ਖਰਾਬ ਬਾਈ। ਮੀਂਹ ਰਾਤ ਇੰਨਾ ਕੁ ਪਿਆ ਨਾ ਬਾਈ, ਰਾਤੀ ਇੰਨਾ ਕੁ ਪਿਆ ਹਨਾ, ਤੇ ਲਾਈਟ ਵੀ ਨਹੀਂ ਆਈ ਸਾਰੀ ਰਾਤ। ਕੱਲ ਪਰਸੋਂ ਦੀ ਉਹ ਲਾਈਟ ਗਈ ਹੋਈ ਆ, ਇੱਦਾਂ ਹੀ ਬਸ ਮਾੜਾ ਮੋਟਾ ਆਉਂਦੀ ਸੀ, ਰਾਤੀ ਤਾਂ ਆਈ ਨਹੀਂ, ਸਾਰੀ ਰਾਤ ਨਹੀਂ ਹਨਾ, ਲਾਈਟ ਆਈ ਨਹੀਂ ਹੈਗੀ। ਤੇ ਲਓ ਬਾਬਿਓ, ਮੈਂ ਮਾਹੌਲ ਚੱਲ ਜਾ ਤੁਹਾਨੂੰ ਦਿਖਾਉਣਾ ਵੀ ਕੀ ਬਣਿਆ ਕੋਠੇ ਦਾ। ਬਾਈ ਬਹੁਤ ਗੰਦ ਪਿਆ ਹੋਇਆ ਹਨਾ, ਮਾੜੀ ਜੀ ਮੈਂ ਸਫਾਈ ਕਰ ਲਾਂ, ਫੇਰ ਤੁਹਾਨੂੰ ਵੀਡੀਓ ਦਿਖਾਉਂਦੇ ਆ, ਮਾੜਾ ਦਿਨ ਚੜ੍ਹ ਜੂ ਨਾਲੇ। ਹਾਂਜੀ ਬਾਬਿਓ, ਲਓ ਬਾਈ ਮੀਂਹ ਮੀਂਹ ਪੂਰਾ ਹੋਇਆ ਪਿਆ, ਠੀਕ ਆ, ਪਾਣੀ ਪਾਣੀ ਕੰਮ ਕੀਤਾ ਪਿਆ ਮੀਂਹ ਨੇ ਹਨਾ। ਰਾਤੀ ਦੱਬ ਕੇ ਮੀਂਹ ਪਿਆ। ਆਪਾਂ ਉਹ ਹੱਲ ਕੀਤਾ ਸੀ ਬਾਹਰ ਵੀ ਉੱਥੋਂ ਨਾ ਆਵੇ ਹਨਾ ਪਾਣੀ ਅੰਦਰੋਂ, ਉਧਰੋਂ ਤਾਂ ਚਲੋ ਨਹੀਂ ਆਇਆ, ਉਹ ਹੁਣ ਸੇਫਟੀ ਹੋ ਗਈ, ਉੱਥੋਂ ਦੀ ਪਾਣੀ ਨਹੀਂ ਆਉਂਦਾ, ਮਾਸਾ ਬੂੰਦ ਵੀ ਨਹੀਂ ਆਉਂਦੀ ਹਨਾ। ਪਰ ਆਹ ਥੱਲੇ ਦੇਖੋ ਕੀ ਬਣ ਗਿਆ, ਇਹ ਕਿੱਥੋਂ ਗਿਆ ਪਾਣੀ? ਇਹ ਪਾਣੀ ਬਾਈ ਇੰਨੀ ਬਾਛੜ ਸੀ ਨਾ ਤੇਜ਼, ਇੱਥੋਂ ਸਿੱਧੀ ਬਾਛੜ ਗਈ ਬਾਈ, ਠੀਕ ਹੈ। ਜਿੱਦਾਂ ਜਿੱਦਾਂ ਇੱਥੋਂ ਪਾਣੀ ਪੈਂਦਾ ਗਿਆ, ਇੱਥੇ ਲਾਗੇ ਲਾਗੇ, ਮਤਲਬ ਦੂਰ ਨਹੀਂ ਗਈ, ਇੱਥੋਂ ਫਿਰ ਪਾਣੀ ਫੈਲਦਾ ਗਿਆ ਸਾਰੇ ਪਾਸੇ। ਹੁਣ ਮੈਂ ਮਿੱਟੀ ਕੱਲ੍ਹ ਪਾਈ ਸੁੱਕੀ, ਹੁਣ ਸਾਰੀ ਮਿੱਟੀ ਮੈਨੂੰ ਚੱਕ ਕੇ ਸਿੱਟਣੀ ਪੈਣੀ ਬਈ, ਠੀਕ ਆ। ਬਿੱਠਾ ਬੁੱਠਾ ਮਿਕਸ ਹੋ ਗਈ, ਇਹਨੂੰ ਸੁਕਾ ਵੀ ਨਹੀਂ ਸਕਦੇ, ਸਿੱਟਾਂਗੇ ਹੀ। ਉਹ ਪਾਣੀ ਕਾਫੀ ਚਲ ਗਿਆ ਹਨਾ ਅੰਦਰ, ਇੰਨਾ ਬਚਾਇਆ, ਦੂਜੇ ਖੁੱਡੇ 'ਚ ਨਹੀਂ ਪਾਣੀ ਗਿਆ, ਇਹ ਚੜਾਵਿਆਂ ਲਈ ਰਿਹਾ ਹਨਾ। ਹੁਣ ਮੈਂ ਪਾਣੀ ਚੱਕਦਾ, ਇਹਨਾਂ ਨੂੰ ਟੈਰਾਮਾਈਸਿਨ ਦਾ ਪਾਊਡਰ ਦਿੰਦੇ ਆ, ਠੀਕ ਆ। Kabootar ਠੰਡ ਮੰਨਦੇ ਪਏ ਆ, ਇੱਕ ਮਲੱਪਾਂ ਦੀ ਲਾਉਣੀ ਯਾਰ, ਦੇਣ ਨਹੀਂ ਲੱਗਦਾ ਪਿਆ। ਅੱਜ ਦੇਖਦੇ ਨਾ ਹੋਇਆ ਅੜਾਵਿਆਂ ਨੂੰ ਮਲੱਪਾਂ ਦੀ ਲਾ ਦਈਏ। Kabootar ਤਾਂ ਨੱਕ ਤੋਂ ਪਰ ਪੱਟ ਪੱਟ ਬਹਿਣ ਡੇ ਆ ਨਾ, ਇਹ ਮਲੱਪਾਂ ਦੀ ਨਿਸ਼ਾਨੀ ਆ ਬਈ, ਠੀਕ ਆ। ਉੱਦਾਂ Kabootar ਤਕੜੇ ਆ, ਤੰਦਰੁਸਤ ਆ, ਪਰ ਜਦੋਂ ਮਲੱਪ ਪੈ ਜਾਂਦੇ ਹੁੰਦੇ ਉਦੋਂ ਕਿਤੇ ਨਾ ਕਿਤੇ Kabootar ਇੱਦਾਂ ਬਹਿਣਾ ਸ਼ੁਰੂ ਕਰ ਦਿੰਦੇ। ਇਹ ਨਿਸ਼ਾਨੀ ਆ Kabootar ਦੀ ਬਹਿਣ ਦੀ, ਇਹ ਬਿਮਾਰ ਦੀ ਨਿਸ਼ਾਨੀ ਨਹੀਂ ਹੈਗੀ। ਜਿਹੜਾ ਬਿਮਾਰ ਹੋਊਗਾ ਨਾ ਬਈ, ਉਹ ਗੁੱਛੂ ਹੋ ਕੇ ਬੈਠੂਗਾ, ਘੁੱਗੂ ਜਿਹਾ ਬਣ ਕੇ, ਠੀਕ ਆ। ਜਿਹੜੇ ਐਦਾਂ ਬਹਿੰਦੇ ਆ ਧੌਣ ਇੱਦਾਂ ਕਰਕੇ, ਇਹ ਮਲੱਪਾਂ ਦੀ ਨਿਸ਼ਾਨੀ ਆ ਬਾਈ, ਖੋਹ ਪੈਂਦੀ ਇਹਨਾਂ ਦੇ ਅੰਦਰ, ਠੀਕ ਆ। ਆਹ ਦੇਖੋ, ਉੱਦਾਂ ਬਹਿਣ ਦੀ Kabootar ਪਰ ਫੈਲਾ ਕੇ ਬੈਠੂਗਾ। ਆਹ ਚੀਜ਼ ਦੇਖੋ, ਬਾਕੀ ਪਰ ਨਹੀਂ ਹੈਗੇ, ਧੌਣ ਇੱਦਾਂ ਕਰਦੇ ਨਾ ਜਿਹੜੇ ਧੌਣ ਦੇ ਪਰ ਇੱਦਾਂ ਕਰਦੇ, ਇਹ ਮਲੱਪਾਂ ਦੀ ਨਿਸ਼ਾਨੀ ਆ ਬਾਈ। ਸੌ ਪਰਸੈਂਟ ਇਹਨਾਂ ਦੇ ਅੰਦਰ ਮਲੱਪ ਆ। ਦੇਖਦੇ ਅੱਜ ਆਪਾਂ ਉਡਾਵਿਆ Kabootar ਨੂੰ ਲਾ ਦਿੰਦੇ, ਨਾ ਹੋਇਆ ਨਾ ਇਹਨਾਂ ਨੂੰ ਲਾਉਂਦੇ ਆ ਆਪਾਂ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਹਾਲ ਤਾਂ ਤਾਂ ਵਿਗੜੀਆਂ, ਕਿਉਂਕਿ ਮੀਂਹ ਬਾਬਿਓ ਬਹੁਤ ਪੈਂਦਾ ਪਿਆ ਹਨਾ। ਤੇ ਆਪਾਂ ਜਾਂਦੇ ਆ, ਮੈਂ ਦਿਖਾ ਕੇ ਲਿਆਉਣਾ, ਪਾਣੀ ਬਾਬਿਓ ਪੂਰਾ ਆ ਗਿਆ ਹਨਾ। ਤੇ ਪਿੰਡ ਦੇ ਵਿੱਚ ਤਾਂ ਨਹੀਂ ਐਂਟਰ ਹੋਇਆ, ਬਾਹਰ-ਬਾਹਰ ਪਾਣੀ ਆਪਣੇ ਚੋ ਜਿਹੜੀ ਜਾਂਦੀ ਆ ਉਹ ਵੀ ਸਾਰੀ ਭਰ ਗਈ ਆ ਤਕਰੀਬਨ, ਸਾਰੇ ਖੱਤਿਆਂ ਖੁੱਤੇ ਸਾਰੇ ਪਾਣੀ ਫਿਰ ਗਿਆ ਬਾਈ ਜਿੰਨਾ ਵੀ ਸੀ ਹਨਾ। ਤੇ ਮੈਂ ਦੇਖਦਾ ਜੇ ਇੱਥੋਂ ਜ਼ੂਮ ਕਰਕੇ ਵੀ ਪਾਣੀ ਦਿਖਾ ਹੋਇਆ, ਮੈਂ ਇੱਥੋਂ ਦਿਖਾਉਂਦਾ, ਨਹੀਂ ਤਾਂ ਉੱਥੇ ਜਾ ਕੇ ਆਉਂਦੇ ਆ, ਤਾਂ ਫੇਰ ਤੁਹਾਨੂੰ ਦਿਖਾਉਂਦੇ ਆ ਬਾਬੇ ਜਾ ਕੇ।
ਇਹਦਾ ਮੈਨੂੰ ਲੱਗਦਾ ਜੇ ਜੇ ਹਿਸਾਬ ਨਾਲ ਜ਼ੋਰ ਜਿਹਾ ਪੈਣ ਡਿਆ, ਲੈ ਜੂ ਧੱਕ ਧੁੱਕ ਕੇ ਸਾਰਾ ਕੁਝ ਹੀ ਹੈ।
ਉਹ ਚੰਗਾ ਭਰਾਵਾ।
ਉਹ ਡਰਦਾ ਕਾਹਤੋਂ ਆ, ਸਾਰਿਆਂ ਦੇ ਨਾਲ ਹੀ ਰੁੜਨਾ ਆਪਾਂ।
ਇਹ ਯਾਰ ਸਾਰੇ ਸਾਰੇ ਖੜੇ ਨੇ, ਇਹ ਕਿਹੜੀ ਗੱਲ ਆ ਕਿ ਨਹੀਂ ਭਾਜੀ?
ਆਹੋ।
ਮੈਂ ਕਿਹਾ ਸਾਰੇ ਖੜੇ, ਡਰਨ ਵਾਲੀ ਕਿਹੜੀ ਗੱਲ ਆ, ਹਨਾ?
ਡਾਂਗਾ ਡੂੰਗਾ ਨਾਲ ਤੇ ਧੱਕ ਕੇ ਦੇਣੀ ਜਾਂਦੀ।
ਲੋ ਵੀ ਬਾਬਿਓ, ਪਾਣੀ ਪੂਰਾ ਹਨਾ ਜੋਰੋ ਸ਼ੋਰਾਂ ਤੇ ਹੀ ਆ ਪਾਣੀ। ਤੇ ਆ ਬੂਟੀ ਜਿਹੜੀ ਫਸਣ ਲੱਗ ਪਈ ਆ ਨਾ, ਇਹਦਾ ਕੰਮ ਨੁਕਸਾਨ ਹੋਊਗਾ, ਜਾਂ ਤਾਂ ਬੰਨ ਬੁੰਨ ਤੋੜ ਕੇ ਪਿੰਡ ਨੂੰ ਪਾਣੀ ਵੜੂਗਾ ਤੇ ਕੰਮ ਖਰਾਬ ਹੀ ਆ ਹਨਾ, ਖਤਰੇ ਵਾਲਾ ਹੀ ਆ ਕੰਮ।
ਜਾਂ ਤਾਂ ਉਹ ਪਰਲੇ ਬੰਨੇ ਉਹ ਪਰਲੇ ਬੰਨੇ
ਬਾਕੀ ਦੇਖਦੇ ਮੁੰਡੇ ਮਸ਼ੀਨ ਮਸ਼ੂਨ ਸੱਦੀ ਆ ਇੱਥੇ, ਤੇ ਆ ਬੂਟੀ ਬੱਟੀ ਜੀ ਕੱਢਣਗੇ ਬਾਹਰ ਤੇ ਫਿਰ ਪਾਣੀ ਰੁੜਨਾ।
ਜਾਂ ਪੁਲ ਵੱਜ ਜੂਗਾ ਨਾ, ਆਪਾਂ ਪੁਲ ਡੇਗ ਜਾਣਾ।
ਪਾਣੀ ਰੁਕਣ ਲੱਗ ਪਿਆ ਹੁਣ, ਪਾਣੀ ਬਹੁਤ ਜ਼ਿਆਦਾ ਹੋ ਗਿਆ।
ਉੱਥੋਂ
ਆ ਗਿਆ ਮੈਂ ਤੇ ਪਾਣੀ ਪੂਣੀ ਬਾਹਲਾ ਹਨਾ ਚੜਿਆ, ਤੁਸੀਂ ਦੇਖ ਲਈ ਵੀਡੀਓ ਸਾਰੀ। ਤੇ ਆਹ ਖੁੱਡਾ ਖੱਡਾ ਸਾਫ਼ ਕੀਤਾ, ਠੀਕ ਆ। ਜਿਹੜੀ ਤਾਂ ਪਤਲੀ ਪਤਲੀ, ਚਲੋ ਆਹ ਸੁੱਕੀ ਆ, ਉਹਦਾ ਉਹਦਾ ਹਿਸਾਬ ਵੀ ਆ, ਸੁੱਕੀ ਆ ਹਨਾ, ਪਰ ਠੀਕ ਆ ਹਨਾ। ਤੇ ਇਹ ਰਹਿਣ ਦਿੱਤੀ ਮੈਂ, ਬਾਹਲੀ ਪੱਤੀ ਨਹੀਂ ਫੇਰੀ, ਕਿਉਂਕਿ ਪਾਣੀ ਪੂਣੀ ਉੱਥੋਂ ਚੱਕ ਦਿੱਤਾ ਸਾਰਾ ਹੀ ਤੇ ਮਿੱਟੀ ਖਿਲਾਰਤੀ ਹਨਾ ਮੈਂ ਮਾੜੀ ਮਾੜੀ ਉੱਥੇ ਸੁੱਕੀ ਹੋਈ ਖਿਲਾਰਤੀ, ਉਹ ਸਲਾਬ ਤਾਂ ਜਾਣੀ ਆ, ਕੋਈ ਗਿੱਲਾ ਹੀ ਥੱਲੇ। ਬਾਕੀ ਸੁੱਕ ਚੱਲਾ ਹੁਣ, ਹਵਾ ਫਿਰ ਜਾਣੀ ਆ, ਸੁੱਕ ਜੂਗਾ। ਪਿੱਛੋਂ ਖੋਲਦੇ ਆ ਪਰਨਾਲੇ ਜੇ ਤੇ, ਕਿਉਂਕਿ ਮੀਂਹ ਪਤਾ ਨਹੀਂ ਨਾ ਕਦੋਂ ਆ ਜਾਂਦਾ, ਤਾਂ ਕਰਕੇ ਨਹੀਂ ਖੋਲਦਾ ਹੈਗਾ। ਤੇ ਹੁਣ ਇਹਨਾਂ ਨੂੰ ਜਿਹੜਾ Kabootar ਆਪਣੇ ਜਿੱਦਾਂ ਵੀ ਇਕੱਠੇ ਕੁੱਠੇ ਜਿਹੜੇ ਬਹਿੰਦੇ ਬੁੰਦੇ ਆ, ਇਹ ਮਲੱਪਾਂ ਕਰਕੇ ਹੀ ਆ ਨਾ। ਹੁਣ ਸੈੱਟ ਹੋ ਗਏ, ਹੋ ਜਾਣਾ ਇਹਨਾਂ ਨੇ ਜਦੋਂ ਆਪਾਂ ਮਲੱਪਾਂ ਮੁਲੱਪਾਂ ਲਾਤੀ ਨਾ ਦਵਾਈ, ਆਪੇ ਸੈੱਟ ਹੋਣਾ। ਉੱਦਾਂ Kabootar ਬਣੇ ਆ ਪੂਰੇ ਗੋਲ ਆ, ਚੌਕਸ ਆ ਪੂਰੇ। ਤੇ ਜਦੋਂ ਇਹਨਾਂ ਨੇ ਭੁੱਖ ਲੱਗਣੀ ਆ ਉਦੋਂ ਬਹਿਣਾ, ਜਦੋਂ ਦਾਣਾ ਪਾਤਾ ਉਦੋਂ ਨਹੀਂ ਇਹਨਾਂ ਨੇ ਇੱਦਾਂ ਬਹਿਣਾ ਗੁੱਛੂ ਜਿਹੇ ਹੋ ਕੇ। ਜਿੱਦਾਂ ਇਹ ਨਹੀਂ ਵੀ ਇੱਕ ਗੁੱਛੂ ਇਕੱਠੇ ਹੋ ਕੇ ਬਹਿ ਜਾਂਦੇ, ਇਹ ਧਿਆਨ ਜ਼ਰੂਰ ਰੱਖਿਆ ਕਰੋ। ਆਪਾਂ ਦਵਾਈਆਂ ਦੇਣ ਲੱਗ ਪੈਂਦੇ ਵੀ ਖਰੇ Kabootar ਬਿਮਾਰ ਹੋ ਗਿਆ ਨਾ, ਬਾਈ ਇਹ ਮਲੱਪਾਂ ਦੀ ਹੁੰਦੀ। ਜਿੱਦਾਂ ਆਹ Kabootar ਬਹਿਣ ਦੀ ਤੁਹਾਨੂੰ ਨਿਸ਼ਾਨੀ ਦਿਖਾ, ਹਿੱਕ ਜੀ ਕੱਢ ਕੇ ਬਹਿੰਦੇ ਆ ਨਾ, ਇਹ ਮਲੱਪ ਹੀ ਆ, ਅੰਦਰੋਂ ਤੰਗ ਕਰਦੇ ਪੋਟੇ ਜਿਹਨਾਂ ਨੂੰ, ਅੰਦਰੋਂ ਖੇ ਦਿੰਦੇ ਆ ਵੀ ਦਿਓ ਸਾਨੂੰ ਕੋਈ ਖਾਣ ਨੂੰ। ਮਲੱਪ ਵੀ ਆਪਣਾ ਚੀਜ਼ ਭਾਲਦੇ ਆ, ਉਹਨਾਂ ਨੇ ਵੀ ਖਾਣਾ ਆ। ਉੱਦਾਂ ਤਾਂ ਕਬੂਤਰਾਂ ਦੇ ਮਲੱਪ ਪੈਣੇ ਬਾਈ ਸਹੀ ਹੁੰਦੇ ਆ, ਜਿਹਨਾਂ ਕਬੂਤਰਾਂ 'ਚ ਮਲੱਪ ਨਹੀਂ ਨਾ ਬਣਦੇ ਉਹ ਵੀ Kabootar ਤੰਦਰੁਸਤ ਨਹੀਂ ਹੁੰਦੇ। ਮਲੱਪ ਪੈਣੇ ਵੀ ਚਾਹੀਦੇ ਆ, ਪਰ ਜਿੱਦਾਂ ਜ਼ਿਆਦਾ ਹੋ ਜਾਣ ਫੇਰ ਤੰਗ ਹੋ ਜਾਂਦਾ, ਜਿੱਦਾਂ ਵੱਡੇ ਹੋ ਜਾਣ ਨਾ ਵਿੱਚ, ਫਿਰ ਉਹ ਜ਼ਿਆਦਾ Kabootar ਨੂੰ ਲੱਗਣ ਨਹੀਂ ਦਿੰਦੇ। ਉੱਦਾਂ Kabootar ਗੋਲ ਪਏ ਪੂਰੇ ਥੱਲੇ ਐ ਬਣੇ ਆ Kabootar, ਹੱਡੀ ਹੁੱਡੀ ਕਿਸੇ Kabootar ਨੇ ਨਹੀਂ ਕੱਢੀ, ਸਾਰੇ ਠੀਕ ਆ ਬਾਬੇ ਦੀ ਕਿਰਪਾ ਨਾਲ। ਤੇ ਠੀਕ ਹੀ ਰਹਿਣ ਤੇ ਵਧੀਆ ਗੱਲ ਹੈ, ਸਿਫਤ ਕਰੋ ਤੇ ਢਿੱਲੇ ਮੱਠੇ ਵੀ ਹੋ ਜਾਂਦੇ ਬਹੁਤ ਜਲਦੀ ਹਨਾ। ਤੇ ਲਓ ਬਾਬੇ ਇਹਨਾਂ ਨੂੰ ਹੁਣ ਦਾਣਾ ਦੂਣਾ ਪਾਈਏ, ਧੋ ਕੇ ਕਣਕ ਧੋਨੇ ਆ, ਜੇ ਮਾੜਾ ਮੋਟਾ ਸੁੱਕ ਜੂਗੀ ਤੇ, ਕਿਉਂਕਿ ਮੀਂਹ ਤਾਂ ਆਈ ਜਾਂਦਾ ਨਾ, ਕਣੀਆਂ ਛਿੱਟਾਂ ਪੈਣ ਡਈਆਂ, ਇੱਥੇ ਅੰਦਰ ਹੀ ਸੁਕਾਵਾਂਗੇ। ਇਹਨੂੰ ਵੀ ਦਾਣਾ ਦੂਣਾ ਪਾਈਏ, ਇਹਨਾਂ ਦਾ ਵੀ ਖੁੱਡਾ ਖੜਾ ਦੇਖਾਂ ਪਾਣੀ ਪੂਣੀ ਤਾਂ ਨਹੀਂ ਪਿਆ, ਉਹਦਾ ਤਾਂ ਬਚਾਈ ਆ। ਤੇ ਪਰ ਫੇਰ ਵੀ ਰਾਤੀ ਮੀਂਹ ਪਿਆ ਬਹੁਤ ਬਾਈ ਡਟ ਕੇ ਹਨਾ, ਪਾਣੀ ਪਰਨਾਲੇ ਬੰਦ ਹੋ ਜਾਂਦੇ ਆ। ਜਿੱਦਾਂ ਇਹਨਾਂ ਨੇ ਰੰਗ ਰੂੰਗ ਦਾ ਹੁਣ ਝਾੜੂ ਲਾਉਂਗਾ ਇੱਕ ਵਾਰੀ ਸਾਰਾ ਸਮਾਨ ਚੱਕ ਕੇ ਨਾ ਆਪਾਂ, ਜਿੰਨਾ ਵੀ ਆ ਸਟੈਂਡ ਚੱਕਣਾ ਸੋ ਸਟੈਂਡ ਡਿੱਗ ਗਿਆ ਥੱਲੇ ਹੀ ਹਨਾ। ਤੇ ਉੱਪਰ ਲਿਆ ਦਾ ਵੀ ਦੇਖਦੇ ਆ, ਉੱਪਰ ਲਿਆ ਤਾਂ ਨਹੀਂ ਪਾਣੀ ਪੂਣੀ ਪਿਆ ਉੱਪਰ, ਉੱਧਰ ਮੈਂ ਜਾਲੀ ਲਾਈ ਸੀ, ਪਰ ਰਾਤੀ ਜਿੰਨਾ ਮੀਂਹ ਪਿਆ ਬਾਈ ਮੋਰੇ ਕੋਈ ਭਾਵੇਂ ਇੱਥੇ ਤਰਪਾਲਾਂ ਵੀ ਲਾਈਆਂ ਤਾਂ ਵੀ ਪਾਣੀ ਵਿੱਚ ਅੰਦਰ ਵੜ ਗਿਆ ਹਨਾ। ਤੇ ਆਹ ਤਾਂ ਆਪਣਾ ਕਾਮਯਾਬ ਹੋ ਗਿਆ ਕੰਮ, ਠੀਕ ਆ। ਜਿੰਨੇ ਕੁ ਦਿਨ ਵੀ ਕੱਢ ਜੂਗਾ ਮੀਂਹ, ਜਿੰਨੇ ਦਿਨ ਮੀਂਹ ਮੂੰਹ ਵਾਲੇ ਆ ਉਹਨੇ ਦਿਨ ਤਾਂ ਇਹ ਕੱਢ ਜੂਗੀ, ਪਾੜਦੀ ਨਹੀਂ ਉੱਤੋਂ ਪੱਟੀ।
ਤੇ ਬਚਾਈ ਆ, ਨਹੀਂ ਤਾਂ ਨਾਲੋਂ ਪਾਣੀ ਬਹੁਤ ਜਾਂਦਾ ਸੀ ਕੰਧ ਨੇ ਇਦਾਂ ਨਾ, ਨਾਲੋਂ ਪਾਣੀ ਜਾਂਦਾ ਸੀ ਇਹਨਾਂ ਦੇ ਉੱਤੇ। ਇਹ ਵੀ ਫਾਇਦਾ ਹੀ ਹੋ ਗਿਆ ਜਿਹੜਾ ਆਪਾਂ ਕੱਲ ਕਰ ਲਿਆ। ਛਤਰੀਆਂ ਛੁਤਰੀਆਂ ਮੈਂ ਕੱਪੜਾ ਮੰਗਾਇਆ ਹੋਇਆ ਤੇ ਇੱਕ ਦੋ ਦਿਨ ਚ ਕੱਪੜਾ ਆ ਜਾਣਾ, ਫਿਰ ਛਤਰੀਆਂ ਨਵੀਆਂ ਲਾ ਕੇ ਨਾ ਫਿਰ ਵਧੀਆ ਤਰੀਕੇ ਨਾਲ ਸੀ ਕੇ ਲਾਵਾਂਗੇ। ਆ ਤਾਂ ਉੱਦਾਂ ਹੀ ਹਨਾ, ਮਤਲਬ ਉਹ ਇਹ ਵੀ ਹੈ ਚੱਲ ਧੋ ਧੂ ਲਈ ਦੀ ਟਾਂਕੇ ਤਾਂ ਮੈਂ ਚਾਰੋਂ ਪਾਸੇ ਹੀ ਲਾਉਣਾ ਹੁੰਦਾ, ਸਿਰਫ ਚਾਰਾਂ ਖੂੰਜਿਆਂ ਦੇ ਵਿੱਚ ਹੀ, ਵੀ ਛਤਰੀ ਦਾ ਕੱਪੜਾ ਲਾ ਕੇ ਦੁਬਾਰਾ ਫੇਰ ਬੰਦਾ ਧੋ ਕੇ ਫੇਰ ਪਾ ਲਈ ਦੀ ਆਪਾਂ। ਮੈਂ ਹਫ਼ਤੇ ਕੁ ਬਾਅਦ ਹੀ ਧੋ ਦਿੰਦਾ ਹੁੰਦਾ ਛਤਰੀ। ਤੇ ਹੁਣ ਜਿਹੜਾ ਕੱਪੜਾ ਮੰਗਾਉਣਾ ਉਹਦੇ ਉੱਤੇ ਬਿੱਠ ਨਹੀਂ ਜੰਮੂਗੀ, ਉਹ ਕੱਪੜਾ ਹੀ ਆਪਾਂ ਫਿਰ ਤੁਹਾਨੂੰ ਦੱਸਾਂਗੇ ਕਿਹੜਾ ਮੰਗਾਇਆ ਹਨਾ। ਤੇ ਟੀਕੇ ਦਾ ਬਾਈ ਫਾਇਦਾ ਹੈਗਾ, ਉਹ ਉਹਦਾ ਵੀ ਕੰਮ ਕੀਤਾ ਕਬੂਤਰੀ ਦੇ ਹਨਾ, ਉਹ ਵੀ ਮੈਂ ਤੁਹਾਨੂੰ ਦਿਖਾਨਾ ਬਾਅਦ ਚੋਂ। ਤੇ ਆ ਵੀ Kabootar ਝਾੜੇ ਝੂੜੇ ਪਏ ਲਾਤੇ ਸੀ ਆਪਾਂ, ਚੱਲ ਹੁਣ ਸੈੱਟ ਹੋ ਗਏ ਹਨਾ। ਉਹਦਾ ਝਾੜੇ ਪਿਆ Kabootar ਜੋੜੇ ਨਹੀਂ ਲਾਈਦਾ ਜਲਦੀ ਕਿਤੇ। ਤੇ ਲਓ ਬਾਬੇ ਉੱਤੇ ਚੜ੍ਹ ਕੇ ਪਹਿਲਾਂ ਦੇਖੀਏ ਪਾਣੀ ਪੂਣੀ ਤਾਂ ਨਹੀਂ ਖੁੱਡੇ 'ਚ ਪਿਆ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਲਓ ਬਾਬਿਓ ਆ ਗਏ ਫੇਰ ਕੈਮਰੇ ਮੂਹਰੇ, ਤੇ ਕੈਮਰਾ ਚੱਕ ਲਈਦਾ, ਮਿੰਟ ਕੁ ਵਾਸਤੇ ਰੱਖ ਲਈਦਾ, ਬਸ ਇਹੀ ਕੰਮ ਕਰੀ ਜਾਈਦੇ ਹਨਾ। ਤੇ ਪਾਣੀ ਪੂਣੀ ਵਾਲਾ ਤਾਂ ਸੀਨ ਬਾਬੇ ਉਹ ਮਾੜਾ ਹੀ ਆ ਹਨਾ, ਜਿੰਨਾ ਪਾਣੀ ਆਈ ਜਾਂਦਾ, ਨਾਲ ਦੇ ਕਈ ਪਿੰਡਾਂ 'ਚ ਤਾਂ ਪਾਣੀ ਵੜ ਵੀ ਗਿਆ ਆ। ਤੇ ਉਹਦਾ ਬਚਾਅ ਆ ਚਲੋ ਹਜੇ ਤੱਕ, ਤੇ ਜੇ ਧੁੱਪਾਂ ਧੱਪਾਂ ਲੱਗ ਗਈਆਂ ਤੇ ਬਚਾਅ ਹੋ ਜਾਊਗਾ ਹਨਾ, ਨਹੀਂ ਤਾਂ ਕੰਮ ਮਾੜਾ ਹੀ ਆ, ਕਿਉਂਕਿ ਬੱਦਲ ਤਾਂ ਹਟਦਾ ਹੀ ਨਹੀਂ। ਹੁਣ ਵੀ ਬੱਦਲ ਪੂਰਾ ਘੁਲਿਆ ਪਿਆ ਆ, ਪੈਣ ਦੇ ਚਾਂਸ ਹੁਣ ਕਦੋਂ ਵੀ ਪੈ ਸਕਦਾ। ਬਾਕੀ ਬਾਈ ਜਿਹੜੇ ਤੁਸੀਂ ਕਮੈਂਟ ਕਰਦੇ ਆ, ਲਵ you ਆ ਹਨਾ, ਜਿੰਨੇ ਘੈਂਟ ਘੈਂਟ ਤੁਹਾਡੇ ਕਮੈਂਟ ਹੁੰਦੇ ਆ ਬਾਈ, ਬਾਹਲਾ ਸਿਰਾ ਕਰਾਉਂਦੇ ਤੁਸੀਂ ਹਨਾ। ਤੇ ਕਿਹੜਾ ਕਿਹੜਾ ਬਾਈ ਵੀ ਮਤਲਬ ਪੂਰਾ ਵੀ ਚਾਹਵਾਨ ਆ ਵੀ ਯਾਰ ਕਦੋਂ ਕਿਹੜਾ ਬਾਈ ਜਿੱਤੂਗਾ ਜਾਂ ਕਿੰਨੇ ਵੀ ਹਨਾ। ਚਲੋ ਜੇ ਜਿਹਦੇ ਕੋਲ ਵੀ ਦੇਵਾਂਗੇ ਤਾਂ ਆਪਾਂ ਸਾਰੇ ਬਾਈਆਂ ਨੂੰ ਜਿੰਨੇ ਵੀ ਹਨਾ ਹੌਲੀ ਹੌਲੀ ਦੇ ਦਿਆਂਗੇ, ਅੱਜ ਨਹੀਂ ਤਾਂ ਸਾਲ ਨੂੰ ਦੇ ਦਾਂਗੇ, ਜਾਂ ਜਿੱਦਾਂ ਵੀ ਬੱਚੇ ਕਢਾ ਕੇ ਬੱਚੇ ਸਾਰਿਆਂ ਨੂੰ ਦੇ ਦਾਂਗੇ, ਕੋਈ ਚੱਕਰ ਨਹੀਂ ਯਾਰ। ਤੁਸੀਂ ਉਡਾਉਣ ਵਾਲੇ ਬਣੋ, ਸ਼ੌਂਕ ਕਰਨ ਵਾਲੇ ਬਣੋ, ਸ਼ੌਂਕ ਵੰਡਣ ਨਾਲ ਵੱਧਦਾ ਹੀ ਹੁੰਦਾ, ਘਟਦਾ ਨਹੀਂ ਹੁੰਦਾ। ਕਿਸਮਤ ਜਿੱਤਣੀ ਬਾਈ, ਠੀਕ ਆ, ਸਭ ਤੋਂ ਪਹਿਲਾਂ ਕਿਸਮਤ ਆ, ਠੀਕ ਆ। ਮੈਂ ਖੇਲ ਪਾਣੀ ਵੀ ਦੱਸਦਾ, ਸਾਰਿਆਂ ਨੂੰ ਦੱਸਦਾ, ਉਹਨਾਂ ਕਈ ਹਾਰਦੇ ਵੀ ਆ ਤੇ ਕਈ ਜਿੱਤਦੇ ਵੀ ਆ, ਠੀਕ ਆ। ਇਹ ਨਹੀਂ ਹੁੰਦਾ ਕਿ ਸਾਰਿਆਂ ਨੇ ਜਿੱਤਣਾ ਹੀ ਆ। ਹੁਣ ਜਿੰਨੇ ਵੀ ਬਾਈ ਜਿਹੜਾ ਵੀ ਘਰੋਂ ਜਾਂਦਾ, ਕੋਈ ਵੀ ਹਾਰਨ ਲਈ ਨਹੀਂ ਜਾਂਦਾ, ਸਾਰੇ ਜਿੱਤਣ ਲਈ ਜਾਂਦੇ ਹਨਾ। ਤੇ ਬਾਕੀ ਚਲੋ ਮਿਹਨਤ ਕਰਨੀ ਪੈਣੀ ਆ ਬਾਈ, ਮਿਹਨਤ ਕਰਾਂਗੇ ਤਾਂ ਕਿਸਮਤ ਆਪੇ ਹੀ ਬਣ ਜਾਂਦੀ ਹੁੰਦੀ ਹੈ। ਜੇ ਮਿਹਨਤ ਨਾ ਕਰਾਂਗੇ ਤਾਂ ਕਿਸਮਤ ਵੀ ਨਹੀਂ ਉੱਥੇ ਕੁਛ ਕਰ ਸਕਦੀ, ਜੇ ਮਿਹਨਤ ਹੀ ਨਹੀਂ ਕਰਨੀ ਆਪਾਂ ਤਾਂ ਹਨਾ, ਮਿਹਨਤ ਤਾਂ ਕਰਨੀ ਪੈਣੀ ਆ। ਤੇ ਬਾਈ ਲਕਵੇ ਤੋਂ ਬਾਈ ਦੱਸਿਆ ਹੋਇਆ ਮੈਂ ਪਹਿਲਾਂ ਮੈਡੀਸਨਾਂ ਸਾਰੀਆਂ ਨਾ, ਬਾਈਆਂ ਦੇ ਕਮੈਂਟ ਆਉਂਦੇ ਸੀ ਵੀ ਲਕਵੇ ਤੋਂ, ਤੁਸੀਂ ਵੀਡੀਓ ਦੇਖ ਲਿਆ ਕਰੋ, ਉਹ 'ਚ ਮੈਂ ਦੱਸਿਆ ਹੋਇਆ ਲਕਵੇ ਤੋਂ ਕੀ ਲਾ ਸਕਦੇ, ਬਰਬਰੀ ਨਾਂ ਦੀ ਲਿਆਓ, ਉਹ ਬਾਈ ਦੋ ਤਿੰਨ ਦਿਨ ਪਾਓ ਬਸ ਟੀਕੇ, ਠੀਕ ਆ। ਕਈ ਬਾਈਆਂ ਨੇ ਇੰਜੈਕਸ਼ਨ ਵੀ ਦੱਸੇ ਆ, ਤੁਸੀਂ ਲਾ ਕੇ ਦੇਖ ਲਿਆ ਕਰੋ ਯਾਰ, ਇਹ ਕੋਈ ਵੀ ਕਿਸੇ ਦਾ ਵੀ ਨੁਕਤਾ ਕੰਮ ਕਰ ਸਕਦਾ, ਇਹ ਵੱਡੀ ਗੱਲ ਨਹੀਂ ਹੁੰਦੀ ਹੈ ਨਾ। ਵੀ ਕਮੈਂਟਾਂ 'ਚ ਕਈ ਬਾਈ ਦੱਸਦੇ ਵੀ ਆਹ ਇੰਜੈਕਸ਼ਨ ਲਾ ਲਓ ਜਾਓ, ਬਾਈ ਵਰਤਣਾ ਚਾਹੀਦਾ, ਇਹ ਤਜਰਬੇ ਆ, ਠੀਕ ਆ, ਸਾਰਿਆਂ ਦੇ ਹਨਾ। ਜਿਹਦਾ ਕਈਆਂ ਨੂੰ ਰਿਜ਼ਲਟ ਮਿਲਿਆ ਹੁੰਦਾ ਬਾਈ ਉਹ ਸ਼ੇਅਰ ਕਰਦੇ ਆ ਹਨਾ। ਬਿਨਾਂ ਕੋਈ ਵੀ ਨੁਕਤਾ ਬਾਈ ਤੁਸੀਂ ਜੇ ਦੱਸਣਾ ਵਿੱਚ ਦੱਸ ਸਕਦੇ ਆ, ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਮੈਂ ਪਿੰਨ ਵੀ ਕਰਿਆ ਕਰੂੰਗਾ ਜੇ ਵਧੀਆ ਤੁਸੀਂ ਕੋਈ ਵੀ ਹੱਲ ਦੱਸਦੇ ਨਾ। ਤੇ ਜਿੱਦਾਂ ਇਹ ਵੀ ਉਹੀ ਕੰਮ ਹੋ ਜਾਣਾ ਜਿੱਦਾਂ ਆਪਾਂ ਇੰਟਰਵਿਊਆਂ 'ਚ ਵੀ ਇਹੀ ਕੁਝ ਪੁੱਛੀਦਾ, ਤੇ ਤੁਸੀਂ ਆਪਣੇ ਉੱਦਾਂ ਵੀ ਸਲਾਹ ਦੇ ਸਕਦੇ ਆ ਕਮੈਂਟਾਂ ਦੇ ਵਿੱਚ, ਮੈਂ ਪਿੰਨ ਕਰ ਦਿਆ ਕਰੂੰਗਾ, ਸਾਰੇ ਬਾਈ ਉਹ ਕਮੈਂਟ ਪੜ੍ਹ ਵੀ ਲਿਆ ਕਰੂਗੇ ਹਨਾ। ਕੋਈ ਵੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਪ੍ਰੋਬਲਮ ਤੱਕ ਜੇ ਕੋਈ ਉੱਡਣ ਵਾਲਾ ਵੀ ਕੋਈ ਦੱਸਣਾ ਚਾਹੁੰਦਾ ਤੇ ਉਹ ਵੀ ਕਮੈਂਟ 'ਚ ਦੱਸ ਸਕਦਾ, ਜੇ ਕਿਸੇ ਦਾ ਭਲਾ ਹੁੰਦਾ ਤੇ ਹੋਣ ਦਿਓ ਹਨਾ। ਬਾਕੀ ਬਾਕੀ ਬਾਈ ਦੱਸਣ ਨਾਲ ਕਈ ਵੀ ਡਰਦੇ ਆ ਯਾਰ ਦੱਸਣਾ ਉਹ ਜਿੱਤ ਜੂ ਮੈਂ, ਬਾਈ ਇਹ ਦੇਖੋ ਵੰਡਣ ਨਾਲ ਹੀ ਵਾਧਾ ਹੁੰਦਾ, ਜਿੱਤਣਾ ਕਿਸਮਤ ਨੇ ਆ ਬਾਈ, ਠੀਕ ਆ। ਜਿਹਦਾ ਜਿਹੜਾ ਮਿਹਨਤ ਕਰ ਜੂਗਾ ਉਹਨੇ ਜਿੱਤਣਾ, ਠੀਕ ਆ। ਦੱਸਣ ਬਾਈ ਇਹ ਨਕਲ ਵੀ ਮਾਰਨੀ ਹੋਈ ਤਾਂ ਅਕਲ ਨਾਲ ਵੱਜਦੀ ਹੈ ਨਾ। ਬਾਕੀ ਮਿਹਨਤ ਬਾਈ ਕਰਨੀ ਪੈਣੀ ਆ, ਦੱਸਿਆ ਕਰੋ ਤੁਸੀਂ ਜੇ ਜਿੰਨੇ ਵੀ ਵੀਰ ਜੁੜੇ ਆ ਨਾ, ਜੇ ਕਿਸੇ ਨੂੰ ਨੌਲੇਜ ਹੈਗੀ ਆ ਤੁਸੀਂ ਕਮੈਂਟਾਂ 'ਚ ਵਧੀਆ ਵਧੀਆ ਜਿਹੜਾ ਬਾਈ ਦਾ ਵੀ ਵਧੀਆ ਕਮੈਂਟ ਮੈਂ ਪਿੰਨ ਕਰ ਦਿਆ ਕਰੂੰਗਾ ਹਨਾ, ਜੇ ਕਿਸੇ ਨੂੰ ਫਾਇਦਾ ਹੁੰਦਾ ਤੇ ਹੋਣ ਦਿਓ, ਦੱਸਿਆ ਕਰੋ, ਕੋਈ ਚੱਕਰ ਨਹੀਂ।
ਤੇ ਬਾਕੀ ਬਾਈ ਜਿੰਨੀਆਂ ਵੀ ਤਾਂ ਜਿਹੜੀਆਂ ਅੱਖਾਂ ਵਾਲਾ ਦਾਰੂ ਦਾ ਉਹ ਮੈਂ ਪਾਈ ਹੋਈ ਆ ਬਾਈ ਹਨਾ ਇੰਸਟਾਗ੍ਰਾਮ ਤੇ ਵੀ, ਜੇ ਤੁਹਾਨੂੰ ਇੱਥੇ ਨਹੀਂ ਨਾ ਉੱਦਾਂ ਤਾਂ ਮੈਂ ਵੀਡੀਓ 'ਚ ਪਿਛਲੀ 'ਚ ਲਾ ਵੀ ਦਿੱਤਾ ਇੱਕ ਵਾਰੀ ਹਨਾ, ਉਹ ਫੇਰ ਦੁਬਾਰਾ ਵੀ ਸਹੀ ਤਰੀਕੇ ਨਾਲ। ਉਹ ਬਾਈ ਵਧੀਆ ਅੱਖਾਂ ਤੋਂ ਹਨਾ ਬੱਚੇ ਵਧੀਆ ਸੈੱਟ ਹੋ ਜਾਂਦੇ, ਤਿੰਨ ਚਾਰ ਵਾਰੀ ਪਾਉਣ ਨਾਲ ਹੀ ਸੈੱਟ ਹੋ ਜਾਂਦੇ। ਉਹ ਆਪਣੇ ਬੱਚੇ ਦੀਆਂ ਅੱਖਾਂ ਮੈਂ ਤੁਹਾਨੂੰ ਦਿਖਾਊਂਗਾ, ਬਿਲਕੁਲ ਚਿੱਟੀਆਂ ਸੀ ਹਨਾ, ਸੈੱਟ ਹੋ ਗਈਆਂ ਉਹ ਉਸੇ ਦਾਰੂ ਨਾਲ ਹੀ ਆਪਾਂ ਉਹੀ ਪਾਉਂਦੇ ਆ, ਹੋਰ ਕੋਈ ਨਹੀਂ ਪਾਈਦਾ, ਬਸ ਇੱਕੋ ਉਹੀ ਦਾਰੂ ਆ। ਨਹੀਂ ਤਾਂ ਮੈਂ ਇੱਥੇ ਡਿਸਪਲੇ ਤੇ ਲਾ ਵੀ ਦਊਂਗਾ, ਹੁਣ ਤੁਸੀਂ ਦੇਖ ਲਿਓ, ਇੱਥੇ ਲਾ ਦੂੰਗਾ, ਠੀਕ ਆ। ਤੇ ਹੋਰ ਵੀ ਬਾਈਆਂ ਦੇ ਕਈਆਂ ਦੇ ਮੈਨੂੰ ਫੋਨ ਵੀ ਆਉਂਦੇ ਬਾਈ ਜੋੜਾ ਹਨਾ। ਬਾਈ ਦੇਖੋ ਪਹਿਲਾਂ ਆਪਾਂ ਜਿਹੜੇ ਪੰਜ ਬੰਦੇ ਪਹਿਲਾਂ ਕਰਨੇ ਆ ਨਾ, ਪਹਿਲਾਂ ਤਾਂ ਉਹਨਾਂ ਨੂੰ ਜੋੜੇ ਦੇਵਾਂਗੇ, ਠੀਕ ਆ। ਛੇ ਵੀ ਦੇ ਦਾਂਗੇ, ਸੱਤ ਵੀ ਦੇ ਦਾਂਗੇ, ਇੰਨੇ ਕੁ ਜੋੜੇ ਮੈਨੂੰ ਪਤਾ ਬਣ ਜਾਣੇ ਆਪਣੇ ਕੋਲ ਛੇ ਦਾ, ਕਿਉਂਕਿ ਦੇਣ ਨੂੰ ਬਾਈ ਮੈਂ ਕਿੰਨਿਆਂ ਨੂੰ ਵੀ ਦੇ ਦੂੰਗਾ ਹਨਾ। ਹੁਣ ਜਿੰਨੇ ਬਾਈ ਵੀ ਕਹਿੰਦੇ ਯਾਰ ਮੈਨੂੰ ਵੀ ਦੇਣ ਨੂੰ ਮੈਂ ਸਾਰੇ ਵੀ ਵੰਡ ਦੂੰ, ਕੋਈ ਚੱਕਰ ਨਹੀਂ, ਉਡਾਵੇ ਮੈਂ ਦੁਬਾਰਾ ਹੀ ਕਢਾਉਣੇ ਆ ਬੱਚੇ, ਮੈਨੂੰ ਇੱਦਾਂ ਦਾ ਕੋਈ ਸੀਨ ਨਹੀਂ ਹੈਗਾ ਹਨਾ। ਪਰ ਬਾਈ ਮੈਨੂੰ ਇਹ ਆ ਵੀ ਜਾ ਕੇ ਤਾਤ ਤੁਹਾਡੇ ਕੋਲ ਸੈੱਟ ਬੈਠੇ ਆ ਨਾ, ਫਿਰ ਉਸ ਹਿਸਾਬ ਨਾਲ ਜੋੜਾ ਲਾ ਕੇ ਦੇਣ ਦਾ ਫਾਇਦਾ, ਐਵੇਂ ਟਾਈਮ ਖਰਾਬ ਕਰਨ ਦਾ ਕੀ ਫਾਇਦਾ। ਹੁਣ ਵਿੱਚ ਕਈ ਇੱਦਾਂ ਦੇ Kabootar ਹੁੰਦੇ ਜਿਹੜੇ ਬਾਈ ਛੱਡਣ ਨੂੰ ਹੀ ਹੁੰਦੇ ਆ, ਨਸਲ ਨੁਸਲ ਨੂੰ ਨਹੀਂ ਪੈਂਦੇ ਹੁੰਦੇ। ਇਹ ਚੀਜ਼ਾਂ ਗੌਰ ਤੁਸੀਂ ਵੀ ਨੋਟ ਕਰ ਸਕਦੇ, ਜਦੋਂ ਤੁਸੀਂ ਬੱਚੇ ਕਢਾਉਣ ਲੱਗੇ ਨਾ ਆਪਣੀ ਨਸਲ 'ਤੇ ਧਿਆਨ ਦਓਗੇ, ਤੁਹਾਨੂੰ ਪਤਾ ਲੱਗਣ ਲੱਗ ਪੈਣਾ। ਹੁਣ ਕਈ Kabootar ਬਾਈ ਨਸਲ ਨੂੰ ਹੁੰਦੇ ਆ, ਕਈ ਗੇੜੀ ਨਹੀਂ ਪਾਉਂਦੇ, ਠੀਕ ਆ। ਆਪਾਂ ਚੱਕ ਕੇ ਫੜਾ ਦਈਦਾ ਵੀ ਲੁੱਟਰੂ ਜਾਈ ਆ, ਇਹ ਕਿਹੜਾ ਉੜਦਾ ਉੜਦਾ ਐਵੇਂ ਆ ਠਾਪੇ ਠੂਪਿਆ ਲਾਉਣ ਵਾਲਾ ਏ। ਪਰ ਬਾਈ ਉਹਦੇ ਕਈ ਵੇਲੇ ਬੱਚੇ ਕਢਾ ਕੇ ਦੇਖਿਆ ਕਰੋ, ਉਹ ਬੱਚੇ ਸਿਰਾ ਕਰਾਉਂਦੇ ਅੱਗੇ ਆ ਕੇ, ਠੀਕ ਆ। Kabootar ਕਈ ਵੇਲੇ ਉੱਦਾਂ ਹੀ ਹੱਡ ਹਰਾਮੀ ਜਿਹੇ ਹੋ ਜਾਂਦੇ, ਉੜਦੇ ਨਹੀਂ ਹੈਗੇ ਕਈ ਵੇਲੇ, ਗੇੜੀਆਂ ਵੀ ਨਹੀਂ, ਗੇੜੀ ਵੀ ਨਹੀਂ ਪਾਉਂਦੇ ਕਈ ਜਾਨਵਰ ਤਾਂ ਇਹੋ ਜਿਹੇ ਹੁੰਦੇ। ਪਰ ਉਹਨਾਂ ਦੇ ਬੱਚੇ ਬਾਈ ਮੈਂ ਦੋ ਦੋ ਘੰਟੇ ਦੀ ਵਿੱਥ ਪਾਈ ਹੈ, ਜਿਹੜੇ Kabootar ਗੇੜੀ ਵੀ ਨਹੀਂ ਪਾਉਂਦੇ, ਐਦਾਂ ਦੇ Kabootar ਵੀ ਆ ਨਾ, ਜੋ ਮਰਜ਼ੀ ਲਾ ਕੇ ਦੇਖ ਲਿਆ Kabootar ਉੱਡਦੇ ਨਹੀਂ ਉਹ, ਗਰਮ ਕਰ ਲਓ ਕੁਛ ਵੀ, ਪਰ ਉਹਨਾਂ ਦੀ ਨਸਲ ਗਾਂਹ ਬਹੁਤ ਵਧੀਆ ਉੱਡਦੀ ਬਾਈ, ਠੀਕ ਆ। ਮਿਹਨਤ ਕਰਿਆ ਕਰੋ, ਕਿਸੇ ਦੇ ਪਿੱਛੇ ਲੱਗ ਕੇ ਜਾਨਵਰ ਆਪਣਾ ਦੇ ਨਾ ਦਿਆ ਕਰੋ ਵੀ ਯਾਰ ਕੋਈ ਕਹਿ ਦੇਵੇ ਯਾਰ ਬਾਈ ਤੇਰਾ Kabootar ਨਹੀਂ ਚੰਗਾ, ਲਫਾ ਦਫਾ ਕਰ ਇਹਨੂੰ, ਦੇ ਕਿਸੇ ਨਾ ਕਿਸੇ ਨੂੰ ਹਨਾ, ਐਦਾਂ ਨਾ ਦਿਆ ਕਰੋ। ਜਿੰਨੇ ਚਿਰ ਤੁਸੀਂ ਬੱਚੇ ਕਢਾ ਕੇ ਉਹਦੇ ਛੱਡ ਨਹੀਂ ਲੈਂਦੇ, ਇੱਕ ਵਾਰੀ ਉਡਾ ਕੇ ਦੇਖ ਲਿਆ ਕਰੋ, ਰਿਜ਼ਲਟ ਮਿਲ ਜਾਂਦਾ ਹੁੰਦਾ ਬਾਈ। ਕਿਸੇ ਦੇ ਪਿੱਛੇ ਲੱਗ ਕੇ ਆਪਣਾ ਸ਼ੌਂਕ ਨਾ ਖਰਾਬ ਕਰਿਆ ਕਰੋ, ਠੀਕ ਆ। ਹਰ ਇੱਕ ਬੰਦਾ ਚਲੋ ਠੀਕ ਆ ਤਜਰਬਾ ਹੁੰਦਾ, ਪਰ ਕਈ ਵੇਲੇ ਬਾਈ ਆਪਾਂ ਵੀ ਝੂਠੇ ਪੈ ਜਾਂਦੇ ਆ, ਨਸਲ ਹੀ ਇੰਨੀ ਚੰਗੀ ਕਈ ਵੇਲੇ ਹੁੰਦੀ, ਆਪਾਂ ਐਵੇਂ ਬਸ ਉਹਨੂੰ ਬੇਵਕੂਫ ਜਿਹਾ ਸਮਝ ਕੇ ਦੇ ਦਈਦਾ ਕਿ ਇਹਨੂੰ ਵੀ ਚੱਕ ਲਓ ਇਹਨੂੰ, ਪਰ ਉਹ ਚੰਗਾ ਹੁੰਦਾ Kabootar, ਠੀਕ ਆ। ਤੇ ਲਓ ਬਾਬਿਓ ਦਾਣਾ ਦੂਣਾ ਧੋਈਏ, ਠੀਕ ਆ। ਆਹ ਗੱਲਾਂ ਬਾਤਾਂ ਬਾਕੀ ਕਮੈਂਟਾਂ ਦੇ ਜਵਾਬ ਮੈਂ ਪੜ੍ਹ ਕੇ ਦਿੰਦਾ ਵੀ ਜੇ ਕਿਸੇ ਨੇ ਕੋਈ ਨੁਕਤਾ ਵਗੈਰਾ ਜਾਂ ਕੁਛ ਵੀ ਪੁੱਛਿਆ ਉਹ ਆਪਾਂ ਦੱਸਾਂਗੇ ਹਨਾ, ਜੇ ਕਿਸੇ ਬਿਮਾਰੀ ਦਾ ਕੋਈ ਵੀ ਹੱਲ ਆ। ਜ਼ਿਆਦਾ ਤਾਂ ਬਾਈ ਅੱਖਾਂ ਤੋਂ, ਲਕਵੇ ਤੋਂ ਤੇ ਜਾਂ ਦਿਨਾਂ 'ਚ ਸੁੱਕਦੇ ਜਿਹੜੇ Kabootar ਸੁੱਕਦੇ ਆ ਬਾਈ, ਪਹਿਲਾਂ ਤਾਂ ਮਲੱਪਾਂ ਦੀ ਲਾਓ, ਠੀਕ ਆ। ਫਿਰ ਛੋਲੇ ਪਾ ਲਓ ਥੋੜ੍ਹੇ ਕੁ ਦਿਨ, ਸੋਇਆਬੀਨ ਦੀ ਦਾਲ ਪਾ ਲਓ, ਉਹਨਾਂ ਥੋੜ੍ਹੀ ਜਿਹੀ ਜਾਨ ਮਿਲ ਜੂਗੀ, Kabootar ਥੱਲਿਓ ਬਣ ਜਾਣਗੇ ਵਧੀਆ, ਠੀਕ ਆ। ਥੋੜ੍ਹੇ ਕੁ ਦਿਨ ਪਾ ਲਓ, ਬਾਕੀ ਉਹਦਾ ਹੁਣ ਪਾਉਣਾ ਹੀ ਆਪਾਂ, ਮੌਸਮ ਚੇਂਜ ਹੋਈ ਜਾਂਦਾ ਤੇ ਹੌਲੀ ਹੌਲੀ ਆਪਾਂ ਮਿੱਟੀ ਬਣਾਉਣੀ ਆ ਜਾਂ ਕੁਛ ਵੀ ਕਰਨਾ, ਉਹ ਸਾਰੇ ਹੀ ਆਪਾਂ ਵੀਡੀਓ ਪਾ ਦੇਣੀ ਆ, ਜੋ ਵੀ ਸਿਆਲ ਨੂੰ ਕਿੱਦਾਂ ਬੱਚਿਆਂ ਦਾ ਕਿੱਦਾਂ ਕਢਾਉਣੇ, ਕਿੱਦਾਂ ਪਿਲਾਉਣੇ, ਵਧੀਆ ਤਰੀਕੇ ਨਾਲ ਉਹ ਏ ਟੂ ਜ਼ੈਡ ਆਪਾਂ ਦੱਸੀ ਜਾਵਾਂਗੇ, ਠੀਕ ਆ। ਤੇ ਇੱਕ ਬਾਈ ਦਾ ਕਿਹਾ ਸੀ ਬਾਈ ਵੀ ਮਤਲਬ ਇੱਕ ਜੋੜੇ ਤੋਂ ਆਪਾਂ ਵੀ ਕਿੱਦਾਂ ਬਣਾ ਸਕਦੇ ਬਾਈ, ਜੋੜੇ ਤੋਂ ਇੱਦਾਂ ਹੀ ਆ, ਚੰਗਾ ਜੋੜਾ ਜੇ ਤੁਹਾਡੇ ਕੋਲ ਹੈਗਾ ਉਹਦੇ ਬੱਚੇ ਕਢਾ ਲਓ, ਠੀਕ ਆ। ਦੋ ਜੋੜਿਆਂ ਤੋਂ ਤੁਹਾਡੀ ਗੇਮ ਤੁਰ ਪੈਣੀ ਆ, ਦੋ ਜੋੜੇ ਵੀ ਤੁਹਾਡੇ ਕੋਲ ਹੋਊਗੇ ਨਾ, ਉਹਨਾਂ ਦੇ ਬਲੱਡ ਨੂੰ ਇੱਧਰ ਉੱਧਰ ਪਾਈ ਜਾਓ ਬੱਚਿਆਂ ਦਾ ਗਾਂਹ, ਇੱਦਾਂ ਨਸਲ ਤੁਰ ਪੈਂਦੀ ਹੁੰਦੀ ਆ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਬਾਈ, ਠੀਕ ਆ। ਸੌਖਾ ਤਰੀਕਾ ਬਾਈ ਮੈਂ ਤੁਹਾਨੂੰ ਦੱਸਦਾ, ਜੇ ਟਾਈਮ ਤੁਸੀਂ ਨਹੀਂ ਖਰਾਬ ਕਰਨਾ ਚਾਹੁੰਦੇ, ਆਪਾਂ ਕਹਿੰਦੇ ਨਾ ਵੀ ਯਾਰ ਨਹੀਂ, ਹੁਣ ਕਈ ਇੱਥੇ ਅੱਸੀ ਜਾਂ ਨੱਬੇ ਪਰਸੈਂਟ ਇੱਦਾਂ ਦੇ ਬੰਦੇ ਵੀ ਆਪਾਂ ਜਿੰਨੇ ਵੀ ਬਾਈ ਵੀਡੀਓ ਦੇ ਦੇਣ, ਨੱਬੇ ਪਰਸੈਂਟ ਇੱਦਾਂ ਕਰਦੇ ਆ, ਆਪਾਂ ਇੱਕ ਕਬੂਤਰੀ ਦੇ ਬੱਚੇ ਕਢਾਈ ਜਾਂਦੇ ਕਬੂਤਰ ਨਾਲ ਲਾ ਕੇ ਇੱਕੋ ਹੀ ਜੋੜੇ ਦੇ, ਮਤਲਬ ਇੱਦਾਂ ਕਦੀ ਨਾ ਕਰਿਆ ਕਰੋ। ਉਹ ਤੁਸੀਂ ਇੱਕ ਸਾਲ ਪਹਿਲਾਂ ਇੱਕ ਜੋੜਾ ਤੁਹਾਡਾ ਨਹੀਂ ਪਾਸ ਹੋਇਆ, ਫਿਰ ਤੁਸੀਂ ਦੂਜੇ ਸਾਲ ਉਹਨੂੰ ਹੋਰ ਕਬੂਤਰੀ ਨਾਲ ਲਾਉਂਗੇ, ਫਿਰ ਉਹਦੇ ਕਢਾਉਂਗੇ, ਉਹ ਵੀ ਨਹੀਂ ਪਾਸ ਹੋਣਾ। ਹੁਣ ਚਾਰ ਬੱਚੇ ਲਿਆ ਕਰੋ, ਦੋ ਝੋਲੀਆਂ ਲੈ ਲਈਆਂ, ਬੱਚੇ ਪਲ ਗਏ ਨਾ, ਦੋ ਝੋਲੀਆਂ ਲੈ ਲਈਆਂ, ਕਬੂਤਰੀ ਕੇ ਹੋਰ ਕਬੂਤਰ ਨਾਲ ਲਾ ਦਿਓ। ਕਬੂਤਰ ਜੇ ਤੁਹਾਨੂੰ ਲੱਗਦਾ ਨਾ ਮੇਰਾ ਕਬੂਤਰ ਚੰਗਾ ਵੀ ਯਾਰ ਆਹ ਕਬੂਤਰ ਆਪਣਾ ਜਿੱਤਿਆ ਆ, ਬਹੁਤ ਚੰਗਾ ਆ, ਉਹਦੇ ਨਾਲ ਬਾਈ ਘੱਟੋ ਘੱਟ ਵੀ ਇੱਕ ਸੀਜ਼ਨ ਦੇ ਵਿੱਚ ਪੰਜ ਕਬੂਤਰੀਆਂ ਮਿਲਾਓ, ਠੀਕ ਆ। ਜਿੱਦਾਂ ਪੰਦਰਾਂ ਵੀਹ ਦਿਨ ਉਹਨੂੰ ਕਬੂਤਰ ਨੂੰ ਛੱਡੋ, ਜਦੋਂ ਜੋੜਾ ਤੋੜਦਾ ਨਾ, ਵੀਹ ਪੱਚੀ ਦਿਨ ਕਬੂਤਰ 'ਚ ਜਾਨ ਪੂਰੀ ਪੈਣ ਦਿਓ, ਖੁਰਾਕ ਪਾਓ ਉਹਨੂੰ, ਠੀਕ ਆ। ਫੇਰ ਦੁਬਾਰਾ ਨਵੀਂ ਕਬੂਤਰੀ ਨਾਲ ਜੋੜਾ ਲਵਾਓ। ਅਤੇ ਜਦੋਂ ਤੁਸੀਂ ਤਾਂ ਇਹ ਨਹੀਂ ਕਿ ਵੀ ਆਪਾਂ ਆਂਡੇ ਲਵਾਏ ਚੱਕੀ ਜਾਂਦੇ ਹਾਂ ਆਂਡੇ ਨਾ, ਉਹਨਾਂ ਦੇ ਥੱਲੇ ਪਲਾ ਲਓ, ਨਹੀਂ ਤਾਂ ਜਿੱਦਾਂ ਦਸ ਕੁ ਦਿਨ ਆਂਡੇ ਪਏ ਰਹਿਣ ਦਿਆ ਕਰੋ, ਫਿਰ ਦੂਜੇ ਕਬੂਤਰ ਦੇ ਆਂਡੇ ਹਿਲਾ ਦਿਆ ਕਰੋ ਜਿਹਦੇ ਥੱਲੇ ਰੱਖਣੇ ਹੁੰਦੇ ਆ। ਦਸਾਂ ਕੁ ਦਿਨਾਂ ਬਾਅਦ ਚੱਕ ਕੇ ਉਹ ਰੱਖ ਦਿਆ ਕਰੋ। ਉਹਨਾਂ ਫਿਰ ਕਬੂਤਰੀਆਂ ਆਂਡਿਆਂ ਤੋਂ ਬੰਦ ਨਹੀਂ ਹੁੰਦੀਆਂ, ਨਹੀਂ ਤਾਂ ਕਬੂਤਰੀਆਂ ਵੀ ਆਂਡਿਆਂ ਤੋਂ ਬੰਦ ਹੋ ਜਾਂਦੀਆਂ ਕੈਲਸ਼ੀਅਮ ਦੀ ਕਮੀ ਆਉਣ ਕਰਕੇ ਨਾ, ਜਦੋਂ ਆਪਾਂ ਨਾਲੋਂ ਨਾਲ ਆਂਡੇ ਘੁਮਾਈ ਜਾਂਦੇ ਘੁਮਾਈ ਜਾਂਦੇ ਹਾਂ ਅਤੇ ਉਹ ਵੀ ਕੰਮ ਖਰਾਬ ਹੋ ਜਾਂਦਾ। ਜਦੋਂ ਆਪਾਂ ਤੁਸੀਂ ਚਾਰ ਪੰਜ ਕਬੂਤਰੀਆਂ ਮਿਲਾ ਲਈਆਂ, ਜਦੋਂ ਤੁਸੀਂ ਉਹ ਬੱਚੇ ਛੱਡੂਗੇ ਬਾਈ, ਉਹ ਪੰਜਾਂ ਕਬੂਤਰੀਆਂ 'ਚੋਂ ਇੱਕ ਤਾਂ ਕਬੂਤਰੀ ਸੈੱਟ ਬੈਠੂਗੀ ਨਾ ਤੁਹਾਡੇ ਜੋੜੇ ਨਾਲ, ਠੀਕ ਆ। ਉਹ ਕਬੂਤਰ ਦੇ ਨਾਲ ਇੱਕ ਨਾ ਇੱਕ ਤਾਂ ਤੁਹਾਡੀ ਸੈੱਟ ਬਹਿ ਜਾਣੀ ਆ। ਕਈ ਵਾਰ ਹੁੰਦਾ ਸਾਰੀਆਂ ਵੀ ਸੈੱਟ ਬਹਿ ਜਾਣ, ਕਬੂਤਰ ਚੰਗਾ ਹੁੰਦਾ ਕਈ ਵੇਲੇ ਰੋਕ ਪਾ ਹੀ ਦਿੰਦਾ ਸਾਰਿਆਂ 'ਚ, ਹੈ ਨਾ, ਅੜਾਵੇ ਵੀ ਬਣਾ ਲੈਂਦੇ ਆ, ਸਭ ਕੁਝ ਹੋ ਜਾਂਦਾ ਹੁੰਦਾ। ਜਦੋਂ ਆਪਾਂ ਇੱਕ ਕਬੂਤਰ ਦੇ ਹੀ ਨਾ ਬੱਚੇ ਲੈ ਕੇ ਇੱਕ ਜੋੜੇ ਦੇ ਇੱਕ ਸਾਲ ਡਾਲੇ, ਫੇਰ ਬਾਅਦ 'ਚੋਂ ਦੂਜੇ ਸਾਲ ਨਾਲ ਇੱਕ ਕਬੂਤਰ ਨਾਲ ਚਾਰ ਕਬੂਤਰੀਆਂ ਘੁਮਾਓ, ਪੰਜ ਘੁਮਾਓ, ਠੀਕ ਆ, ਜਿਹੜਾ ਚੰਗਾ ਕਬੂਤਰ ਆ ਤੁਹਾਨੂੰ ਲੱਗਦਾ। ਇੱਦਾਂ ਹੀ ਜਿਹੜੀ ਚੰਗੀ ਕਬੂਤਰੀ ਆ, ਤੁਹਾਨੂੰ ਪਤਾ ਵੀ ਯਾਰ ਇਹਦਾ ਤਾਂ ਨਹੀਂ ਸੈੱਟ ਬਹਿੰਦਾ ਬਾਈ, ਚਾਰ ਪੰਜ ਕਬੂਤਰਾਂ ਨਾਲ ਉਹਦੇ ਵੀ ਬੱਚੇ ਲਓ, ਠੀਕ ਆ। ਉਹ ਤੁਹਾਡਾ ਇੱਕ ਸੀਜ਼ਨ ਦੇ ਵਿੱਚ ਹੀ ਸਮਝ ਲਓ ਤੁਹਾਡਾ ਜੋੜਾ ਸੈੱਟ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਵੀ ਯਾਰ ਮੇਰਾ ਸਾਲ ਖਰਾਬ ਹੋ ਜਾਣਾ। ਇੱਕ ਕਬੂਤਰੀ ਨਾਲ ਭਾਜੂ, ਦੋ ਨਾਲ ਭੱਜਣਗੇ, ਤਿੰਨ ਨਾਲ, ਦੋ ਨਾਲ ਤਾਂ ਖੜੂਗੇ ਐਂਡ 'ਤੇ ਆ ਕੇ, ਉਹ ਬਸ ਉੱਦਾਂ ਹੀ ਬੱਚੇ ਕਢਾਈ ਜਾਓ ਇੱਕ ਕਬੂਤਰ ਨਾਲ। ਹੁਣ ਮੇਰੇ ਕੋਲ ਆ, ਆਪਣੇ ਕੋਲ ਕਬੂਤਰੀ ਮੈਂ ਹੁਣ ਵਿਹਲੀ ਪਈ ਆ, ਉਹਦੇ ਨੰਗਲ ਸਪਰੋੜ ਮੈਂ ਪਹਿਲਾਂ ਵੀ ਦੱਸਿਆ ਹੋਣਾ ਵੀ ਚਾਰ ਪੰਜ ਘੰਟੇ ਦੀ ਉਹਦੇ ਬੱਚੇ ਨੇ ਵਿੱਥ ਕਈ ਥਾਵਾਂ 'ਤੇ ਪਾਈ ਆ। ਉੱਦਾਂ ਚਲੋ ਜਿਹੜਾ ਹੁਣ ਮੂੰਹ 'ਤੇ ਚੜਿਆ ਹੁੰਦਾ ਵੀ ਲਾਗੇ ਦਾ ਪਿੰਡ ਆ ਵੀ ਆਪਾਂ ਦੱਸ ਦਈਦਾ, ਹੈ ਨਾ। ਉਹ ਬਕਾਇਦਾ ਮੈਂ ਇੱਕ ਵੀਡੀਓ ਬਣਾਊਂਗਾ, ਆਪਾਂ ਜਿੱਤੀਆਂ ਜੁੱਤੀਆਂ ਬਾਜ਼ੀਆਂ ਦਾ ਉੱਦਾਂ ਦੱਸਾਂਗੇ, ਪਰ ਨਾਮ ਨੂੰ ਮੈਂ ਕੁਛ ਨਹੀਂ ਦੱਸਣਾ, ਨਾ ਪੈਸੇ ਦੱਸਣਾ ਵੀ ਆਪਾਂ ਕਿੰਨੇ ਜਿੱਤੇ, ਇੱਦਾਂ ਦਾ ਕੋਈ ਸੀਨ ਨਹੀਂ ਬਣਾਉਣਾ। ਉੱਦਾਂ ਦੱਸ ਦਾਂਗੇ ਵੀ ਆ ਇੱਥੋਂ ਜਿੱਤਿਆ ਸੀ, ਆ ਇੱਥੋਂ ਜਿੱਤਿਆ ਸੀ, ਤਾਂ ਆ ਇੱਥੋਂ ਜਿੱਤਿਆ ਸੀ, ਇੰਨਾ ਜਿੱਤਿਆ ਸੀ, ਠੀਕ ਆ। ਅਤੇ ਇੰਨਾ ਕੁ ਆਪਾਂ ਕਰ ਲਾਂਗੇ। ਅਤੇ ਉਹ ਕਬੂਤਰੀ ਬਾਈ ਵਿਹਲੀ ਬੈਠੀ ਆ, ਮੈਂ ਹੁਣ ਜੋੜੇ ਨਹੀਂ ਲਾਈ, ਠੀਕ ਆ, ਉਹ ਲਾਉਣੀ ਆ ਹੁਣ ਆਪਾਂ ਥੋੜ੍ਹੇ ਕੁ ਦਿਨਾਂ ਤੱਕ ਕਬੂਤਰ ਦੇਖਦੇ ਵਿਹਲਾ ਹੁੰਦਾ। ਹੁਣ ਜਦਾਂ ਬੜਲੇ ਵਾਲੀ ਆਪਣੀ ਬਣੀ, ਠੀਕ ਆ, ਉਹ ਰਿਸਕੀ, ਹੁਣ ਉਹ ਜੋੜਾ ਮੇਰਾ ਸੈੱਟ ਸੀ, ਪਰ ਮੈਂ ਤੋੜ ਕੇ ਉਹ ਕਬੂਤਰ ਨੂੰ ਬੜਲੇ ਵਾਲੀ ਨਾਲ, ਬੜਲੇ ਵਾਲੀ ਦੀ ਮਾਂ ਨਾਲ ਜਿੱਦਾਂ ਜੋੜਾ ਲਾ ਤਾ, ਫਿਰ ਬੜਲੇ ਵਾਲੀ ਬਣੀ ਗਾਂਹ ਆ ਕੇ, ਹੈ ਨਾ। ਹੁਣ ਵੀ ਬੱਚੇ ਉਹਦੇ ਦੋ ਕੁ ਮੇਰੇ ਖਿਆਲ ਨਾਲ ਆਂਡੇ ਉਂਡੇ ਉਹਨੇ ਦਿੱਤੇ ਆ ਵੀ ਬੱਚੇ ਨਿਕਲਣ ਵਾਲੇ ਹੋਣੇ ਆ। ਇੱਧਰ ਵੀ ਇੱਕ ਦੋ ਜੋੜਿਆਂ ਨੇ ਆਪਣਿਆਂ ਨੇ ਬੱਚੇ ਕੱਢ ਦਿੱਤੇ ਆ। ਜਿਹੜੀ ਆਪਣਾ ਡੱਬਾ ਆ, ਡੱਬੇ ਦੇ ਜਿਹੜੇ ਮਾਂ ਪਿਓ ਆ ਉਹਨਾਂ ਨੇ ਵੀ ਬੱਚੇ ਕੱਢ ਦਿੱਤੇ ਆ, ਮੈਂ ਸਵੇਰੇ ਦੇਖੇ ਸੀਗੇ, ਇੱਕ ਬੱਚਾ ਕੱਢਿਆ, ਸ਼ਾਇਦ ਦੂਜਾ ਵੀ ਕੱਢਤਾ ਹੋਊ, ਹੈ ਨਾ। ਉੱਦਾਂ ਦਾ ਦਿਹਾੜੀ ਕੁ ਦਾ ਫਰਕ ਪਾ ਹੀ ਲੈਂਦੇ ਆ। ਅਤੇ ਇੱਕ ਬਾਈ ਕਮੈਂਟ ਆਇਆ ਬਾਈ ਯਾਰ ਯਾਰ ਬੱਚਾ ਨਾ ਇੱਕ ਛੋਟਾ ਰਹਿ ਜਾਂਦਾ, ਇੱਕ ਵੱਡਾ ਹੋ ਜਾਂਦਾ, ਉਹਦਾ ਕੀ ਸੀਨਾ। ਬਾਈ ਜਿਹੜੇ ਕਾਲੇ ਭੱਬੂ ਆਪਾਂ ਕਹਿੰਦੇ ਚੰਗੇ ਹੁੰਦੇ, ਇਹ ਬਾਈ ਕੋਈ ਚੰਗੇ ਨਹੀਂ ਆ, ਇਹ ਬੱਚੇ ਥੱਲੇ ਖਾ ਜਾਂਦੇ ਆ, ਖੂਨ ਪੀਂਦੇ, ਕਬੂਤਰ ਦਿਨੋਂ ਦਿਨ ਹੀ ਕਮਜ਼ੋਰ ਹੋਣ ਲੱਗ ਪੈਂਦੇ ਆ, ਠੀਕ ਆ। ਅਤੇ ਬੱਚਾ ਬਾਈ ਜਦੋਂ ਤੁਹਾਨੂੰ ਲੱਗਦਾ ਨਾ ਵੀ ਜਿੱਦਾਂ ਦੋ ਕੁ ਦਿਨ ਜਾਂ ਇੱਕ ਅੱਧੇ ਦਿਨ ਲੇਟ ਨਿਕਲਿਆ ਵੀ ਯਾਰ ਆਹ ਬੱਚਾ ਛੋਟਾ ਆ, ਹੈ ਨਾ, ਤੁਸੀਂ ਉਦੋਂ ਤੋਂ ਹੀ ਵੱਡਾ ਬੱਚਾ ਜਦੋਂ ਮਾਂ ਪਿਓ ਨੇ ਦਾਣਾ ਦੇ ਦਿੱਤਾ ਨਾ, ਤੁਸੀਂ ਦੇਖ ਲਿਆ ਵੀ ਯਾਰ ਵੱਡੇ ਬੱਚੇ ਨੇ ਦਾਣਾ ਲੈ ਲਿਆ, ਉਹ ਬੱਚਾ ਚੱਕੋ ਉੱਥੋਂ, ਠੀਕ ਆ। ਫਿਰ ਦਾਣਾ ਪਾਇਆ ਹੋਇਆ ਹੁੰਦਾ ਮੂਹਰੇ ਰੱਖੇ ਰੱਖੋ ਕਬੂਤਰਾਂ ਦੇ, ਇਹ ਨਹੀਂ ਕਿ ਇੱਕ ਵਾਰੀ ਦਾਣਾ ਪਾਤਾ ਖਾ ਲਿਆ ਤੇ ਬਸ ਫੇਰ ਨਹੀਂ ਪਾਉਣਾ ਬਾਈ, ਫਿਰ ਕਬੂਤਰ ਵੀ ਭੁੱਖੇ ਰਹਿ ਜਾਂਦੇ, ਬੱਚਾ ਵੀ ਇੱਕ ਤਾਂ ਹੀ ਛੋਟਾ ਰਹਿੰਦਾ। ਦਾਣੇ ਤੁਸੀਂ ਪਾਉਣ ਮੂਹਰੇ ਪਏ ਰਹਿਣ ਤੁਹਾਡੇ ਘੰਟਾ, ਦੋ ਘੰਟੇ, ਤਿੰਨ ਘੰਟੇ ਦਾਣੇ ਪਏ ਰਹਿਣ ਵੀ ਚੰਗੀ ਤਰ੍ਹਾਂ ਤਸੱਲੀ ਨਾਲ ਕਬੂਤਰ ਦੇ ਲਵੇ ਜਾ ਕੇ ਬੱਚਿਆਂ ਨੂੰ, ਠੀਕ ਆ। ਇਹ ਨਹੀਂ ਕਿ ਚੱਥੋਂ ਵਾਰ ਪਏ ਹੀ ਰਹਿਣ ਦੇਣੇ, ਫਿਰ ਕਬੂਤਰ ਵੀ ਅੱਕ ਜਾਂਦਾ, ਫਿਰ ਇੰਨੇ ਦਾਣੇ ਦਿੰਦੇ ਨਹੀਂ ਕਬੂਤਰੀਆਂ ਜੋ ਵੀ ਹੈ ਨਾ, ਜੋੜਾ ਤੱਕ ਜਾਂਦਾ ਵੀ ਇੰਨੇ ਇੰਨੇ ਖਾ ਖਾ ਕੇ ਵੀ ਕਿੱਥੋਂ ਭੁੱਖੇ ਰਹੂਗੇ, ਕਬੂਤਰ ਨੂੰ ਵੀ ਭੁੱਖ ਲੱਗੂਗੀ, ਰਜਮੇ ਪੇਟ ਖਾਊਗਾ, ਰਜਮਾ ਪੇਟ ਪਾਣੀ ਪੀਊਗਾ ਤੇ ਬੱਚਿਆਂ ਨੂੰ ਵੀ ਵਧੀਆ ਦਊਗਾ। ਉਹ ਬੱਚੇ ਨੂੰ ਚੱਕਣਾ ਸ਼ੁਰੂ ਕਰ ਦਿਓ, ਜਦੋਂ ਤੁਹਾਨੂੰ ਲੱਗਾ ਵੀ ਯਾਰ ਹੁਣ ਬਰਾਬਰ ਦੇ ਬੱਚੇ ਹੋ ਗਏ, ਫੇਰ ਨਾ ਚੱਕੋ, ਬਸ ਸਹੀ ਆ। ਵੱਧ ਤੋਂ ਵੱਧ ਬਾਈ ਚਾਰ ਕੁ ਦਿਨ ਦਾ ਹੀ ਗੈਪ ਪੈਂਦਾ, ਚਾਰਾਂ ਦਿਨਾਂ ਦੇ ਬੱਚੇ ਦੋਨੋਂ ਬਰਾਬਰ ਹੋ ਜਾਂਦੇ ਆ। ਜਦੋਂ ਤੁਸੀਂ ਇੱਦਾਂ ਨਹੀਂ ਕਰਦੇ, ਉਹ ਵੱਡਾ ਬੱਚਾ ਬੱਚੇ ਦਾਣੇ ਲੈਂਦਾ ਰਹਿੰਦਾ, ਮਾਂ ਪਿਓ ਕੋਲ ਲੈਂਦਾ, ਉਹ ਛੋਟਾ ਫੇਰ ਦਿਨੋਂ ਦਿਨੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ। ਉਹ ਇਸ ਕਰਕੇ ਇੱਕ ਛੋਟਾ ਤੇ ਇੱਕ ਵੱਡਾ ਰਹਿ ਜਾਂਦਾ, ਠੀਕ ਹੈ, ਤਾਂ ਕਰਕੇ ਹੁੰਦਾ, ਹੋਰ ਐਡਾ ਕੋਈ ਚੱਕਰ ਨਹੀਂ ਹੈਗਾ ਕਿ ਬੱਚੇ ਉੱਦਾਂ ਅੰਦਰੋਂ ਕੋਈ ਪ੍ਰੋਬਲਮ ਹੁੰਦੀ ਤਾਂ ਇੱਕ ਛੋਟਾ ਰਹਿੰਦਾ, ਦਾਣਾ ਹੀ ਨਹੀਂ ਪ੍ਰੋਪਰ ਪਹੁੰਚਦਾ ਛੋਟੇ ਬੱਚੇ ਤੱਕ। ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹਨਾ ਵੀ ਜਿਹੜਾ ਪਹਿਲਾ ਅੰਡਾ ਹੁੰਦਾ ਆ ਤੇ ਉਹ 'ਤੇ ਨਿਸ਼ਾਨੀ ਲਾ ਦਿਆ ਕਰੋ, ਉਹੀ ਛੋਟਾ ਬੱਚਾ ਹੁੰਦਾ। ਤੁਸੀਂ ਕਰਕੇ ਦੇਖ ਲਿਓ ਇੱਕ ਵਾਰੀ, ਤਜਰਬਾ ਹੀ ਆ, ਠੀਕ ਆ। ਪੰਜਾਹ ਪਰਸੈਂਟ ਇਹ ਫਰਕ ਤੁਹਾਨੂੰ ਦਿਖੂਗਾ, ਠੀਕ ਆ। ਮੈਂ ਜ਼ਿਆਦਾ ਵੀ ਨਹੀਂ ਕਹਿੰਦਾ ਕਿ ਸੌ ਪੰਜਾਹ ਕੋਈ ਹੁੰਦਾ ਵੀ ਚਲੋ ਕਈ ਵੇਲੇ ਜਾਂ ਹੀਟ ਹੂਟ ਕਬੂਤਰ ਕਈ ਸਿਆਣੇ ਹੁੰਦੇ, ਉਹ ਪਹਿਲੇ ਆਂਡੇ ਤੇ ਜਲਦੀ ਬਹਿਣ ਲੱਗ ਪੈਂਦੇ ਹਨਾ। ਉੱਦਾਂ ਤਕਰੀਬਨ ਬਾਈ ਅੱਸੀ ਪਚਾਸੀ ਪਰਸੈਂਟ ਜਿਹੜੇ ਪਹਿਲਾ ਆਂਡਾ ਹੁੰਦਾ ਨਾ, ਚਾਰ ਪੰਜ ਦਿਨ ਤੱਕ ਕਬੂਤਰ ਬਹਿੰਦੇ ਹੀ ਨਹੀਂ ਪਹਿਲੇ ਆਂਡੇ ਤੇ। ਜਿੰਨ ਚੱਕਰ ਦੂਜਾ ਆਂਡਾ ਨਹੀਂ ਨਾ ਦਿੰਦੇ, ਉਹਨੇ ਚੱਕਰ ਉਹ ਪਹਿਲੇ ਆਂਡੇ ਤੇ ਬਹਿੰਦੇ ਹੀ ਨਹੀਂ ਗੇ, ਠੀਕ ਆ। ਉਹ ਲੇਟ ਪ੍ਰੋਸੈਸ ਸ਼ੁਰੂ ਹੁੰਦਾ, ਜਿਹੜਾ ਬਾਅਦ ਚੋਂ ਆਂਡਾ ਦਿੱਤਾ ਹੁੰਦਾ ਉਹ 'ਚ ਪ੍ਰੋਸੈਸ ਜਲਦੀ ਸ਼ੁਰੂ ਹੋ ਜਾਂਦਾ ਆ, ਕਿਉਂਕਿ ਉਹ ਨਾਲ ਹੀ ਬਹਿਣ ਲੱਗ ਪੈਂਦੇ। ਜਦੋਂ ਦੋ ਆਂਡੇ ਦਿੰਦੇ ਆ ਨਾ, ਦੂਜੇ ਦਿਨ ਹੀ ਫਿਰ ਕਬੂਤਰ ਉੱਠਦੇ ਨਹੀਂ ਉੱਤੋਂ, ਫਿਰ ਲਗਾਤਾਰ ਹੀ ਬੈਠੇ ਹੀ ਰਹਿੰਦੇ, ਬੈਠੇ ਹੀ ਹਨਾ ਉੱਤੇ। ਆਇਓ ਬਾਬੇ ਪਹਿਲਾਂ ਦਾਣਾ ਧੋਈਏ ਤੇ ਦਾਣਾ ਦੂਣਾ ਧੋ ਕੇ ਪਹਿਲਾਂ ਕਬੂਤਰਾਂ ਨੂੰ ਪਾਈਏ ਤੇ ਬਾਕੀ ਦੇ ਕਮੈਂਟਾਂ ਦੇ ਜਵਾਬ ਦਿੰਦੇ ਆ ਬਾਅਦ।
ਬਾਬੇ ਮੈਂ ਦਾਣਾ ਦੂਣਾ ਲੱਗਾ ਧੋਣ ਤੇ ਧੁੱਪ ਮਾੜੀ ਚੜੀ ਆ ਨਾ, ਸੁਕਾ ਲਈਏ ਹੁਣ। ਤੇ ਆ ਚੀਨਾ ਵੀ ਬਾਈ, ਇਹਨੂੰ ਵੀ ਮਲੱਪਾਂ ਦੀ ਲਾਉਣੀ ਗੋਲੀ ਆਪਾਂ, ਠੀਕ ਆ। ਮੋਟੂ ਨੂੰ ਵੀ ਲਾਉਣੀ ਆ, ਜੇ ਬਾਜੀ ਬੂਜੀ ਛੱਡਣਾ ਹੋਇਆ ਛੱਡ ਵੀ ਲਵਾਂਗੇ। ਇਹ ਆ ਵੀ ਬੱਚਾ ਛੱਡ ਸਕਦੇ ਆ ਤੇ ਆਹ ਰੱਤਾ ਵੀ ਛੱਡ ਸਕਦੇ ਆ ਨਾ। ਇਹਨਾਂ ਨੂੰ ਆਪਾਂ ਲਾ ਦੇਣੀ ਹੁਣ ਇੱਕ ਦੋ ਦਿਨ ਦੇ ਵਿੱਚ ਵਿੱਚ, ਨਹੀਂ ਤਾਂ ਖੁਰਾਕ ਪਾਈ ਵੇਸਟ ਹੀ ਆ, ਉਹ ਲੱਗਣ ਨਹੀਂ ਦੇਣੀ ਮਲੱਪਾਂ ਨੇ ਇਹਨਾਂ ਨੂੰ ਕਬੂਤਰਾਂ ਨੂੰ, ਤੇ ਫੇਰ ਕਮਜ਼ੋਰ ਵੀ ਹੋਣ ਲੱਗ ਪੈਂਦੇ ਥੱਲੇ ਕਬੂਤਰ ਹਨਾ। ਤੇ ਆ ਨਾਲੇ ਪਰਨਾਲੇ ਜਿਹੇ ਬਾਹਰੋਂ ਖੋਲੀਏ ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਬੱਚੇ ਦਿਖਾਵਾਂ ਜਿਹੜੇ ਆਪਾਂ ਬੱਚੇ ਪਲਾਏ ਆ। ਬੜਦੇ ਵਾਲੀ ਦਾ ਬੱਚਾ ਵੱਡਾ ਹੋ ਗਿਆ ਬਾਈ, ਮੀਂਹ ਪਈ ਜਾਂਦਾ, ਢਾਂਗੀ ਨਹੀਂ ਲਾ ਹੁੰਦਾ, ਪਰ ਜਾਲ ਲਾਉਣਾ ਪੈਣਾ ਹੁਣ ਆਪਾਂ ਨੂੰ। ਤੇ ਇੱਕ ਦੋ ਦਿਨ ਚ ਜਾਲ ਵੀ ਲਾ ਲਾਂਗੇ, ਫਿਰ ਉਹ 'ਚ ਲਾ ਲੈਣੇ ਆਪਾਂ ਢਾਂਗੀ ਤੇ ਬਿਠਾ ਲਿਆ ਕਰਾਂਗੇ ਨਾ। ਉੱਥੇ ਦੋ ਤਿੰਨ ਵਾਰੀ ਹਿੱਲ ਕੇ ਬਹਿ ਬੂਗੇ ਤੇ ਨਹੀਂ ਬਹਿਣ ਲੱਗ ਪੈਣਾ ਬੱਚੇ। ਹਜੇ ਐਡਾ ਵੱਡਾ ਵੀ ਨਹੀਂ ਹੋਇਆ, ਤਾਂ ਵੱਡਾ ਹੀ ਆ ਬਾਈ, ਕਹਿਣ ਦਾ ਮਤਲਬ ਵੀ ਹੋ ਤਾਂ ਵੱਡਾ ਹੀ ਆ, ਪਰ ਐਡੀ ਉਮਰ ਦਾ ਨਹੀਂ ਹੋਇਆ ਵੀ ਜਿਹੜਾ ਲੱਗੂਗਾ ਨਹੀਂ, ਲੱਗ ਜਾਣਾ ਹਜੇ ਉਹਨੇ। ਤੇ ਆਹ ਐਡਾ ਹੋ ਗਿਆ ਬਾਈ ਬੱਚਾ ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਬਾਈ ਜੋੜ ਜੂੜ, ਬਾਈ ਮੈਂ ਉਹ ਪਹਿਲਾਂ ਹੀ ਦੱਸਿਆ ਕਿ ਜੋੜ ਜੂੜ ਦਾ ਐਡਾ ਕੋਈ ਸੀਨ ਨਹੀਂ ਹੁੰਦਾ ਹਨਾ। ਉਹਦਾ ਚਲੋ ਖੁੱਲਾ ਬੰਦ ਲਾ ਲਓ, ਜੋੜਾ ਲਾਉਣਾ ਨਾ, ਉਹ ਲਾਉਣ ਦਾ ਤਰੀਕਾ ਚਲੋ ਹੁੰਦਾ ਆ ਤੇ ਉਹ ਆਪਾਂ ਲਾ ਵੀ ਲਈਦਾ, ਕੋਈ ਚੱਕਰ ਨਹੀਂ, ਸੈੱਟ ਪੈ ਜਾਂਦਾ ਕੰਮ। ਤੇ ਆਹ ਜੋੜੇ ਨੇ ਬੱਚੇ ਕੱਢੇ ਬਾਈ, ਇਹਨੇ ਕੱਢ ਦਿੱਤੇ ਆ ਬੱਚੇ, ਨੀਲੇ ਨੇ ਨਹੀਂ ਹਜੇ ਕੱਢੇ। ਆਹ ਤਾਂ ਮੈਨੂੰ ਲੱਗਦਾ ਅੰਡੇ ਖਰਾਬ ਕਰੂਗੀ ਕਬੂਤਰੀ, ਜਿੱਦਾਂ ਹੁਣ ਟੱਪਦੀ ਆ ਇੱਥੇ ਨਾ ਮਿੱਟੀ ਪਾਉਣ ਕਰਕੇ। ਚਲੋ ਗਲਤੀ ਤਾਂ ਆਪਣੀ ਆ। ਤੇ ਆਹ ਬਈ ਇਹ ਜਿਹੜੀ ਨੰਗਲ ਸਪਰੋਟ ਤੁਹਾਨੂੰ ਦੱਸਿਆ, ਦੋ ਕਬੂਤਰੀਆਂ ਨੇ ਆਪਣੀ ਨੇ ਵਿੱਥ ਪਾਈ ਸੀ ਨਾ, ਦੋਨੇ ਹੀ ਛੱਡੀਆਂ ਸੀ ਆਪਾਂ, ਦੋਨੇ ਚਾਰ ਪੰਜ ਸਾਢੇ ਕੁ ਤਿੰਨ ਚਾਰ ਘੰਟੇ ਦੀ ਵਿੱਥ ਪਾ ਗਏ ਸੀ ਹਨਾ। ਤੇ ਇੱਕ ਆਹ ਜੋੜੇ ਦੀ ਪੱਠੀ ਸੀ ਬਈ, ਆਹ Kabootar ਸੀ ਤੇ ਆਹ ਕਬੂਤਰੀ ਸੀ। ਹੁਣ ਆਂਡਿਆਂ ਤੇ ਆਈ ਆ ਤੇ ਆਂਡਾ ਜਿਹੜਾ ਬਣ ਵੀ ਗਿਆ, ਮੈਂ ਤੁਹਾਨੂੰ ਦੱਸੂਗਾ ਦਵਾਈ ਕਿਹੜੀ ਦਿੱਤੀ ਹਨਾ। ਤੇ ਆਂਡਾ ਬਣਿਆ ਮੈਂ ਫੜ ਕੇ ਦੇਦਾ ਸੀਗਾ, ਆਂਡਾ ਪੂਰਾ ਹਾਰਡ ਬਣ ਗਿਆ। ਇਹ ਆਂਡਾ ਕੱਚੇ ਲਾਉਂਦੀ ਸੀ ਹਨਾ, ਹੁਣ ਇਹ ਆਂਡਾ ਪੱਕਾ ਲਾਊਗੀ ਐਤਕੀ। ਤੇ ਇਹ ਨਾ ਡਰਦੀ ਹੋਈ ਕਬੂਤਰੀ ਮੇਰੇ ਹਿਸਾਬ ਨਾਲ ਪਹਿਲਾਂ ਆਂਡਾ ਲਾ ਜਾਂਦੀ ਇਹਦੇ ਨਾ। ਦੋ ਤਿੰਨ ਵਾਰੀ ਮੈਂ ਪਿੱਛੋਂ ਚੀਰਾ ਦੇ ਕੇ ਵੀ ਕੱਢਿਆ, ਬੱਚੇਦਾਨੀ ਦਾ ਮੂੰਹ ਬੰਦ ਹੋ ਜਾਂਦਾ ਜਦੋਂ ਆਂਡਾ ਵੱਡਾ ਹੋ ਜਾਂਦਾ ਤੇ ਉਦੋਂ ਸੀਨ ਪੈ ਜਾਂਦਾ ਇਹ ਵਾਲਾ, ਤੇ ਉਹ ਉੱਦਾਂ ਇਹ ਡਰਦੀ ਆ। ਦੋ ਤਿੰਨ ਵਾਰੀ ਇੱਦਾਂ ਕੀਤਾ, ਆਂਡਾ ਵੱਡਾ ਕਰ ਲੈਂਦੀ ਅੰਦਰ ਹੀ ਦੇਣ ਤੋਂ ਪਹਿਲਾਂ ਹਨਾ। ਕੋਈ ਕੱਚੇ ਲੱਥਦੇ ਇਹਨੂੰ ਇਹ ਹੁੰਦਾ ਵੀ ਕੱਚਾ ਨਾ ਲੱਥ ਜੇ ਜਾਂ ਕੁਝ ਵੀ ਹੋ ਸਕਦਾ ਨਾ ਇੱਦਾਂ ਦਾ। ਇਹਦਾ ਆਪਣੀ ਚਲੋ ਸੋਚ ਆ ਵੀ ਜਾਨਵਰ ਬਾਕੀ ਸਿਆਣੇ ਆ ਬਾਈ, ਆਪਣੇ ਨਾਲੋਂ ਵੱਧ ਸਿਆਣੇ ਇਹ ਜਾਨਵਰ ਆ ਜਿਨ੍ਹਾਂ ਨੂੰ ਇਹ ਸਾਰਾ ਕੁਝ ਪਤਾ ਹੁੰਦਾ, ਇਹ ਆਪਣੇ ਡਾਕਟਰ ਆਪੇ ਹੀ ਆ। ਤੇ ਆਹ ਜੋੜੇ ਦਾ ਸ਼ੌਂਕ ਕਰ ਲਓ। ਆਹ Kabootar ਲੱਗਾ ਇਹਨਾਂ ਤੇ ਆਹ ਕਬੂਤਰੀ। ਹੁਣ ਦੇਖਣ ਨੂੰ ਕਈਆਂ ਨੇ ਕਹਿਣਾ ਯਾਰ ਫੈਂਸੀ ਆ ਬਾਈ, ਪਰ ਸਿਰਾ ਕਰਾਉਂਦੇ ਇਹਦੇ ਬੱਚੇ ਹਨਾ, ਲੋਚ ਇੰਨਾ ਕੁੱਟਦੇ ਛੱਡ ਗੱਲਾਂ ਤੋਂ, ਪੂਰੀ ਸਿਰਾ ਕਰਾਉਂਦੇ ਇਹ। ਤੇ ਇਦਾਂ ਹੀ ਆਹ ਜੋੜਾ ਵੀ ਨਹੀਂ, ਆਹ Kabootar ਆ ਤੇ ਆਹ ਕਬੂਤਰੀ ਲਾਈ ਹੋਈ ਆਪਾਂ ਇਹਨਾਂ। ਬੜਲੇ ਵਾਲੀ ਦਾ ਜਿਹੜਾ ਬਲੱਡ ਬਣਿਆ ਉਹ ਇਹਨਾਂ ਦੇ ਇਹਨਾਂ ਦੇ ਇਹ ਪੁੱਤ ਚੋਂ ਬਣਿਆ, ਆਹ ਜੋੜੇ ਦੇ ਪੁੱਤ ਚੋਂ ਬਣਿਆ ਆਹ ਜਿਹੜਾ ਆਪਣਾ Kabootar ਹੈ। ਇਹ Kabootar ਬਾਈ ਜਿਹੜਾ ਗੁਰਦੇਵ ਵਾਲੇ ਕਬੂਤਰਾਂ ਚੋਂ ਬਣਿਆ, ਗੁਰਦੇਵ ਵਾਲੀ ਕਬੂਤਰੀ ਪਈ ਆਪਣੇ ਕੋਲ, ਇਹ ਉਹਨਾਂ ਚੋਂ ਬਣਿਆ। ਕੱਚੀ ਪੀਲੀ ਦੇ ਜ਼ਿਆਦਾ ਕੱਢਦੇ ਹੁੰਦੇ ਗੁਰਦੇਵ ਵਾਲੇ Kabootar. ਤੇ ਆਹ ਇਹਨਾਂ ਆਪਣੀ ਕਬੂਤਰੀ ਲਾਈ ਆ ਤੇ ਆਹ ਆਪਣੀ ਬੜਲੇ ਵਾਲੀ, ਇਹ ਵੀ ਝੜ ਝੂੜੇ ਪਈ ਆ ਹਨਾ, ਪਰ ਪੂਰ ਜੇ ਗੰਦੇ ਜੇ ਕਿਤੇ ਹੁਣ ਲਾਜੂ, ਕਿਉਂਕਿ ਇਹ ਹੱਤੀ ਹੱਥਾਂ ਹੁੱਥਾਂ ਤੇ ਬਹਿੰਦੀ ਸੀ ਨਾ, ਗੰਦੀ ਬਹੁਤ ਸੀ, ਮੱਖਣ ਮੁੱਖਣ ਹੱਥੀ ਦਿੰਦੇ ਰਹੇ ਇਹਨੂੰ ਆਪਾਂ, ਤੇ ਬਦਾਮਾਂ ਤੇ ਵੀ ਕਈ ਵੇਲੇ ਕੱਟ ਕੇ ਪਾਈਦਾ ਸੀ ਤਾਂ ਉਹਨਾਂ ਲਿਬੜ ਜਾਂਦੇ Kabootar ਇਹ। ਹੁਣ ਇਹ ਪਰ ਝੜ ਕੇ ਨਵੇਂ ਆ ਜੂਗੇ ਇਹਦੇ ਹਨਾ। ਇੱਕ ਇਹਨੇ ਥੱਲੇ ਆਂਡੇ ਦਿੱਤੇ ਸੀ ਤੇ ਪਾਣੀ ਪੂਣੀ ਇਹਦੇ ਉੱਤੇ ਪੈਂਦਾ ਰਹਿੰਦਾ, ਛਿੱਟਾਂ ਛੁੱਟਾਂ ਜਿਹੀਆਂ ਕਈ ਵੇਲੇ ਪੈ ਜਾਣੀਆਂ ਤੇ ਉਦੋਂ ਵੀ ਗੰਦੀ ਗੁੰਦੀ ਹੋਈ। ਹੁਣ ਚੰਗੀ ਤਰ੍ਹਾਂ ਸਾਫ਼ ਹੋ ਗਈ ਤੇ ਝਾੜੇ ਪਈ ਆ ਨਾ, ਨੱਕ ਤੋਂ ਵਾਲ ਵੂਲ ਸਾਰੇ ਝੜੇ ਝੁੜੇ ਆ ਇਹਦੇ। ਨਾ ਹੋਇਆ ਤਾਂ ਇਹਦਾ ਇੱਕ ਵਾਰੀ ਹੁਣ ਆਪਾਂ ਇਹਨੇ ਉਹਦਾ ਦਿੱਤੇ ਆਂਡੇ ਆ, ਆ Kabootar ਬੈਠਾ ਆਂਡਿਆਂ ਤੇ, ਤੇ ਇਹ ਵੀ ਝਾੜੇ ਝੂੜੇ ਪਿਆਈ ਆ। ਹੁਣ ਇਹਦੇ ਗਾਂਹ ਆਂਡੇ ਨਹੀਂ ਲੈਣੇ ਅੱਬਲ ਤੇ, ਜਦ ਤੱਕ ਇਹਨੇ ਬੱਚੇ ਬੁੱਚੇ ਪਾਲਣੇ ਆ, ਸੈੱਟ ਹੋ ਹੀ ਜਾਣਾ ਇਹਨਾਂ ਨੇ ਜੋੜੇ ਨੇ, ਐਨ ਵਾਲ ਆ ਜਾਣੇ ਤੇ ਭਰਪੂਰ ਜੇ ਝੜ ਝੁੜ ਜਿਹੜੇ ਪਏ ਆ ਉਹ ਹੋ ਜੂਗੇ ਸੈੱਟ। ਬਾਕੀ ਠੀਕ ਆ ਬਾਬਿਓ, ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ 'ਚ, ਤੇ ਆਪਣਾ ਆਪਣਾ ਧਿਆਨ ਰੱਖਿਓ ਸਾਰੇ ਭਰਾ। ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।